ਤੇ ਸਿਰਫ ਉਹਨਾਂ ਨੂੰ ਨਾਮ ਜਪਾਇਆ ਜਾਂਦਾ, ਨਾਮ ਜਪਾ ਕੇ ਟੀਮਾਂ ਨੂੰ ਜਿਹੜਾ ਗਰਾਊਂਡ ਦੇ ਵਿੱਚ ਉਤਾਰਿਆ ਜਾਂਦਾ।
ਸਵਾਲ ਆਉਣ ਵਾਹ ਜੀ
ਤੇ ਜਿੰਨੇ ਵੀ ਟੂਰਨਾਮੈਂਟ ਅੱਜ ਤੱਕ ਸੰਤਾਂ ਮਹਾਂਪੁਰਸ਼ਾਂ ਨੇ ਕਰਾਏ ਆ, ਚਲੋ ਮੈਨੂੰ ਤਾਂ ਜ਼ਿੰਮੇਵਾਰੀ ਹੁਣ ਦੋ ਚਾਰ ਸਾਲਾਂ ਤੋਂ ਲੱਗੀ ਆ, ਪਰ ਅੱਜ ਤੱਕ ਜਿੰਨੇ ਵੀ ਟੂਰਨਾਮੈਂਟ ਸੰਤਾਂ ਨੇ ਕਰਾਏ ਆ, ਕਿਸੇ ਪਲੇਅਰ ਦੇ ਝਰੀਟ ਤੱਕ ਨਹੀਂ ਆਈ।
ਜੀ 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 ਪਹਿਲਾ ਇਨਾਮ ਕਿੰਨਾ ਰੱਖਿਆ ਜੀ
ਪਹਿਲਾ ਨਾਮ ਹੈਗਾ ਜੀ ਇਕਾਹਠ ਹਜ਼ਾਰ ਰੁਪਈਆ, ਦੂਜਾ ਨਾਮ ਹੈਗਾ ਇਕਵੰਜਾ ਹਜ਼ਾਰ।
ਤੇ ਦੂਜਾ? ਤੁਸੀਂ ਬੋਲ ਤਾਂ ਦਿੱਤਾ, ਪਰ ਫਿਰ ਵੀ ਆਪਾਂ ਥੋੜਾ ਜਿਹਾ ਨਾ ਕਲੀਅਰ ਕਰ ਦੇਣਾ ਕਿ ਜਾਫੀ ਜਿਹੜਾ ਬੈਸਟ ਜਾਫੀ, ਬੈਸਟ ਰੇਡਰ, ਉਹਨਾਂ ਨੂੰ ਕਿੰਨਾ ਕਿੰਨਾ ਨਾਮ ਹੈ?
ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਦਿੱਤਾ ਜਾਊਗਾ। ਦੇਸ਼ ਤੋਂ ਆਉਂਦੇ ਨੇ ਪ੍ਰਵਾਸੀ ਵੀਰੇ ਮਾਂ ਖੇਡ ਦੇ ਨਾਲ ਇਸ਼ਕ ਕਮਾਉਣ ਦੇ ਲਈ, ਜਿਹੜੇ ਨਹੀਂ ਆਉਂਦੇ ਉਹ ਪੈਸੇ ਭੇਜਦੇ ਨੇ ਕਬੱਡੀ ਦਾ ਕਰਜ਼ ਚੁਕਾਉਣ ਦੇ ਲਈ।
ਹੂੰ ਆਹਾ ਬਿਲਕੁਲ।
ਥਾਂ ਥਾਂ ਨਹੀਂ ਹੁੰਦੇ ਖੇਡ ਮੇਲੇ, ਬਣਦੀ ਹੈ ਡਾਲਰਾਂ ਤੇ ਪੌਂਡਾਂ ਦੀ ਕਹਾਣੀ ਜੀ।
ਹੂੰ
ਤੁਸੀਂ ਜਿੰਦਾ ਰੱਖ ਲਈ ਪ੍ਰਵਾਸੀਓ, ਨਹੀਂ ਤੇ ਕਬੱਡੀ ਹੁਣ ਤੱਕ ਖਤਮ ਹੋ ਜਾਣੀ ਸੀ, ਨਹੀਂ ਤੇ ਕਬੱਡੀ ਹੁਣ ਤੱਕ ਖਤਮ ਹੋ ਜਾਣੀ ਸੀ।
ਵਾਹ ਜੀ ਵਾਹ, ਵਿਰਸਾ ਸਾਂਭ ਕੇ ਤਾਂ ਐਨ ਆਰ ਆਈ ਨੇ ਰੱਖਿਆ
ਵੀ ਧੰਨ ਧੰਨ ਗੁਰਦੁਆਰਾ ਸਾਹਿਬ ਬਸ਼ੂਆਂ ਵਾਲੇ ਦੇ ਜਿਹੜੇ ਅੰਡਰਟੇਕ ਕਰਕੇ ਇੱਥੇ ਵਧੀਆ ਤਰੀਕੇ ਨਾਲ ਚੌਵੀ ਘੰਟੇ ਜਿਹੜੇ ਲੰਗਰ ਚੱਲਦੇ ਆ, ਜਿੱਥੇ ਅੰਨ ਦੇ ਲੰਗਰ ਆ, ਬਦਾਮਾਂ ਦੇ ਲੰਗਰ ਆ, ਬੱਚਿਆਂ ਦੇ ਵਿਆਹ ਹੋ ਰਹੇ, ਗਰੀਬਾਂ ਦੇ ਘਰਾਂ ਤੱਕ ਦੁੱਧ ਦੀਆਂ ਸੇਵਾਵਾਂ ਪਹੁੰਚ ਰਹੀਆਂ, ਇਹ ਸਾਰਾ ਮੇਰਾ ਵੀਰ ਇਕਬਾਲ ਸਿੰਘ ਵਿਰਕ ਦੀ ਜਿਹੜੇ ਪੂਰਨਿਆਂ ਤੇ ਚੱਲ ਰਹੇ ਆ। ਇਸ ਤਰ੍ਹਾਂ ਚਾਹੁੰਦਾ ਕਿ ਅਮਰੀਕਾ ਕੈਨੇਡਾ ਦੇ ਵਿੱਚ ਵੱਡੀਆਂ ਵੱਡੇ ਟਰਾਲਿਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਪੀਬੀ ਬੱਤੀ ਮਸ਼ਹੂਰ ਕਰਨ ਵਾਲੇ ਮੇਰੇ ਵੀਰ ਵਿਰਕ ਸਾਹਿਬ ਵਰਗੇ, ਇਹਨਾਂ ਦੀ ਸਾਰੇ ਜਿਹੜੀ ਅੱਗੇ ਟੀਮ ਹੈ।
ਜੀ। ਕਹਿੰਦੇ ਤੂੰ ਮਿੱਟੀ ਦੀ ਇੱਜ਼ਤ ਕਰ, ਮਿੱਟੀ ਪੂਰੇ ਜਹਾਨ 'ਚ ਤੇਰੀ ਇੱਜ਼ਤ ਕਰਾ ਦੂਗੀ। ਤੁਸੀਂ ਖੇਡ ਨੂੰ ਪਿਆਰ ਕਰਦੇ ਹੋ ਔਰ ਖੇਡ ਤੁਹਾਨੂੰ ਪਿਆਰ ਕਰਦੀ। ਜਿਵੇਂ ਤੁਸੀਂ ਕਿਹਾ ਕਿ ਪੀਬੀ ਬੱਤੀ ਵੀ ਥਾਂ ਥਾਂ ਤੇ ਲਵਾਤਾ ਹੈ, ਪੀਬੀ ਬੱਤੀ ਵੀ ਤੁਹਾਡਾ ਪਿਆਰ ਕਰੂਗੀ, ਤੁਹਾਡਾ ਸਤਿਕਾਰ ਕਰੂਗੀ।
ਦੇਖੋ, ਤੁਹਾਡੇ ਚੈਨਲ ਦਾ ਨਾਂ ਹੈਗਾ ਪੀਬੀ ਬੱਤੀ।
ਜੀ
ਜਦੋਂ ਅਸੀਂ ਪੀਬੀ ਬੱਤੀ ਸੁਣਦੇ ਹਾਂ ਨਾ, ਇਹ ਅੰਕੜੇ ਸੁਣਦੇ ਹਾਂ, ਤਾਂ ਸਾਨੂੰ ਮੋਹ ਪਿਆਰ Nawanshahr ਦੇ ਨਾਲ ਜਾਗ ਪੈਂਦਾ।
ਜੀ ਜੀ
ਤੇ ਮੈਂ
ਇਹ ਅਮਰੀਕਾ ਨਿਵਾਸੀ ਆ। ਇਹਨਾਂ ਦੇ ਪਿਤਾ ਜੀ ਜਿਹੜੇ ਸੀਗੇ, ਇਹਨਾਂ ਦਾ ਨਾਂ ਸੀ ਸੋਹਣ ਸਿੰਘ। ਸੋਹਣ ਸਿੰਘ ਦੇ ਪਿਤਾ ਜੀ ਸੀਗੇ ਇੰਦਰ ਸਿੰਘ। ਇੰਦਰ ਸਿੰਘ ਦੇ ਪਿਤਾ ਜੀ ਸੀਗੇ ਵਜ਼ੀਰ ਸਿੰਘ।
ਅੱਛਾ ਜੀ,
ਵਜ਼ੀਰ ਸਿੰਘ ਤੇ ਸੰਤ ਬਾਬਾ ਬਖਤਾਵਰ ਸਿੰਘ ਦੇ ਪਿਤਾ ਚੰਦਾ ਸਿੰਘ ਸਕੇ ਭਰਾ ਸੀਗੇ। ਆਹ ਜੱਦੀ ਜਾਇਦਾਦ ਆ, ਚੌਦਾਂ ਕਨਾਲ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਇਹ ਜ਼ਮੀਨ ਹੋਈ ਸੀ। ਸਾਡੀ ਗਿਣਤੀ ਬਹੁਤ ਉੱਥੇ ਅਮਰੀਕਾ 'ਚ ਵੱਧ ਗਈ। ਮੈਂ ਮਹਾਰਾਜ ਤੋਂ ਆਸ ਕਰਦਾ ਕਿ ਸਾਡਾ ਨਵਾਂ ਬੀਰੋਵਾਲ ਅਮਰੀਕਾ ਵਿੱਚ ਵਸੇ।
ਅਮਰੀਕਾ 'ਚ ਬਣਾ ਦੂੰਗਾ ਜੀ ਫਿਰ ਬੀਰੋਵਾਲ ਅਮਰੀਕਾ 'ਚ।
ਪੂਰਾ ਜੀ ਬਣਿਆ ਪਿਆ, ਪਹਿਲਾਂ ਹੀ ਬਣਿਆ ਜੀ ਉੱਥੇ।
ਅੱਛਾ
ਸਾਡੇ ਪਿੰਡ ਕਾਫੀ ਕਾਫੀ ਲੋਕ ਬਾਹਰ ਗਏ ਹੋਏ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਜਿਹੜੇ ਅਮਰੀਕਾ ਤੋਂ ਆਏ ਹੁੰਦੇ ਉਹ ਇੰਨੇ ਸ਼ਾਂਤ ਸੁਭਾਅ ਦੇ ਕਿੱਦਾਂ ਹੁੰਦੇ ਆ? ਚਿਹਰਾ ਦਗਦਾ ਹੁੰਦਾ, ਚਿਹਰਾ ਪੂਰਾ ਐਨ ਚਮਕਦਾ ਹੁੰਦਾ, ਪਰ ਸੁਭਾਅ ਬੜਾ ਸ਼ਾਂਤ ਹੁੰਦਾ।
ਉਹ ਜਦੋਂ ਮਾਇਆ ਹੋ ਜੀ ਬੰਦੇ ਦਾ ਸਾਰਾ ਕੁਝ ਖੁਸ਼ ਹੋ ਜਾਂਦਾ।
ਇਕਬਾਲ ਸਿੰਘ ਦੀ ਜੋ ਗੱਲ ਕਰਦੇ ਆ, ਸਾਡੇ ਅੱਖਾਂ 'ਚ ਪਾਣੀ ਭਰਿਆ ਦਾ ਕਿ ਸਾਡਾ,
ਮੈਂ ਉਹ ਅੱਗੇ ਮਹਿਸੂਸ ਕੀਤਾ ਕਿਉਂਕਿ ਜਸਪਾਲ ਭਾਈ ਨੇ ਨਾ ਮੈਨੂੰ ਗੱਲ ਕਹੀ ਜਿਹੜੀ ਮੇਰੇ ਦਿਲ ਨੂੰ ਬਹੁਤ ਟੱਚ ਕੀਤੀ। ਕਹਿੰਦੇ ਭਾਵੇਂ ਮੇਰਾ ਨਾਮ ਨਾ ਲਈਓ, ਮੇਰੇ ਭਰਾ ਦਾ ਨਾਮ ਜ਼ਰੂਰ ਲੈਣਾ। ਉਹਨਾਂ ਦੀ ਯਾਦ 'ਚ ਹੈ ਤਾਂ ਉਹ ਮਨ ਨੂੰ ਭਾਵੁਕ ਕਰ ਦਿੰਦੀ ਹੈ ਗੱਲ ਕਿ ਭਰਾ ਅੱਜ ਜਹਾਨ ਤੇ ਨਹੀਂ ਵੀ ਹੈ, ਫਿਰ ਵੀ ਇੰਨਾ ਪਿਆਰ, ਇੰਨਾ ਸਨੇਹ।
ਦੇਖੋ ਜੀ, ਉਹ ਸਾਡਾ ਖਾਸ ਕਰਕੇ ਮੇਰਾ, ਸਾਡੇ ਸਰਪੰਚ ਜੀ ਚਲੇ ਗਏ, ਤਿੰਨਾਂ ਦਾ ਇੰਨਾ ਪਿਆਰ ਦਾ ਸਾਡਾ, ਅਸੀਂ ਲਗਭਗ ਇੱਕ ਵਾਰ ਇਕੱਠੇ ਜ਼ਰੂਰ ਹੁੰਦੇ ਸੀ, ਇੱਕ ਵਾਰ ਜ਼ਰੂਰ ਇਕੱਠੇ ਹੁੰਦੇ ਸੀਗੇ ਤੇ ਇੰਨਾ ਮਿੱਤਰਚਾਰਾ ਦਾ, ਜਿਹੜੇ ਅੱਖਾਂ ਭਰਿਆ ਨੇ ਉਸ ਬੰਦੇ ਦੀ ਗੱਲ ਕਰਨ ਦੇ ਨਾਲ ਸਾਡਾ ਮਨ ਭਰਿਆ ਦਾ। ਉਹ ਇੱਦਾਂ ਦਾ ਦੇਵਤਾ ਇਨਸਾਨ ਤਾ,
ਆ ਮੈਂ ਤੁਹਾਡੀ ਅੱਖਾਂ 'ਚ ਹੁਣ ਵੀ ਮੋਇਸਚਰ ਦੇਖ ਰਿਹਾ, ਅੱਖਾਂ ਗਿੱਲੀਆਂ ਹੋ ਗਈਆਂ ਤੁਹਾਡੀ।
ਬਹੁਤ ਦੇਵਤਾ ਇਨਸਾਨ ਤਾ ਔਰ ਸਾਡਾ ਇੰਨਾ ਮਿੱ-
ਕਿ ਪੰਜਾਬੀ ਅਤੇ ਐਨ ਆਰ ਆਈ ਰਲ ਮਿਲ ਕੇ ਖੁਸ਼ੀ ਨਾਲ ਪੈਸੇ ਪਾਉਂਦੇ ਨੇ, ਫਿਰ ਚਾਵਾਂ ਦੇ ਨਾਲ ਪਿੰਡਾਂ ਵਿੱਚ ਖੇਡ ਮੇਲੇ ਕਰਵਾਉਂਦੇ ਨੇ। ਮਾਂ ਖੇਡ ਕਬੱਡੀ ਨਾਲ ਜੋ ਗੂੜਾ ਪਿਆਰ ਨਿਭਾਉਂਦੇ ਨੇ, ਅਸਲ ਵਿੱਚ ਉਹ ਵਿਰਸੇ ਦੀ ਉਮਰ ਵਧਾਉਂਦੇ ਨੇ, ਆਪਣੇ ਵਿਰਸੇ ਦੀ ਉਮਰ ਵਧਾਉਂਦੇ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮਾਂ ਖੇਡ ਕਬੱਡੀ ਦੀ ਗੱਲ ਕੀਤੀ ਹੈ। ਮਾਂ ਖੇਡ ਕਬੱਡੀ ਸਾਡੀ ਮਨਪਸੰਦੀਦਾ ਖੇਡ ਹੈ ਔਰ ਮਹੱਤਵਪੂਰਨ ਗੱਲ ਇਹ ਹੈ ਕਿ ਖੇਡ ਕਬੱਡੀ ਸਾਨੂੰ ਸਾਡੇ ਵਿਰਸੇ ਨਾਲ ਜੋੜਦੀ ਹੈ, ਕਿਉਂਕਿ ਖੇਡ ਕਬੱਡੀ ਦੇ ਅੰਦਰ ਪੱਟਾਂ ਦੇ ਜ਼ੋਰ ਦਾ ਪਤਾ ਲੱਗਦਾ, ਡੌਲਿਆਂ ਦੇ ਜ਼ੋਰ ਦਾ ਪਤਾ ਲੱਗਦਾ ਔਰ ਖਿਡਾਰੀ ਨੇ ਕਿੰਨੀ ਤਿਆਰੀ ਕੀਤੀ, ਉਸ ਦੇ ਗੁਰੂ ਨੇ ਉਸ ਨੂੰ ਕਿੰਨਾ ਚੰਡਿਆ, ਉਸ ਬਾਰੇ ਪਤਾ ਲੱਗਦਾ ਔਰ ਖਿਡਾਰੀ ਨੇ ਕੀ ਸਿੱਖਿਆ, ਤਕਨੀਕ ਉਹਦੇ ਕੋਲ ਕਿੰਨੀ ਹੈ, ਹੁਨਰ ਕਿੰਨਾ, ਉਹਦਾ ਪਤਾ ਲੱਗਦਾ। ਖਿਡਾਰੀ ਦਾ ਬਹੁਤ ਜ਼ੋਰ ਲੱਗਦਾ, ਪਰ ਖਿਡਾਰੀਆਂ ਨਾਲੋਂ ਜ਼ਿਆਦਾ ਜ਼ੋਰ ਪ੍ਰਬੰਧਕਾਂ ਦਾ ਲੱਗਦਾ, ਆਰਗੇਨਾਈਜ਼ਰਸ ਦਾ ਲੱਗਦਾ, ਕਿਉਂਕਿ ਖੇਡ ਮੇਲਾ ਸ਼ੁਰੂ ਹੋਣ ਤੋਂ ਲੈ ਕੇ ਜਦ ਤੱਕ ਸੰਪੂਰਨ ਨਹੀਂ ਹੁੰਦਾ, ਸਫਲ ਨਹੀਂ ਹੁੰਦਾ, ਉਹਨਾਂ ਦਾ ਜ਼ੋਰ ਲੱਗਿਆ ਰਹਿੰਦਾ। ਤਾਂ ਅੱਜ ਅਸੀਂ ਪਹੁੰਚੇ ਪਿੰਡ ਬੀਰੋਵਾਲ ਵਿਖੇ ਔਰ ਚਾਰ ਮਾਰਚ ਨੂੰ ਵੱਡਾ kabbadi tournament ਹੋਣ ਜਾ ਰਿਹਾ ਜੀ। ਸਵਰਗਵਾਸੀ ਸਰਦਾਰ ਇਕਬਾਲ ਸਿੰਘ ਵਿਰਕ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਬ੍ਰਦਰ ਜਸਪਾਲ ਜੀ ਇੱਥੇ ਪਹੁੰਚੇ ਨੇ, ਨਿਆਰਾ ਪੈਟਰੋਲ ਪੰਪ ਦੇ ਓਨਰ ਨੇ। ਔਰ ਇਸ ਸਮੇਂ ਅਸੀਂ ਧੰਨ ਧੰਨ ਬਾਬਾ ਜਗਤ ਰਾਮ ਜੀ ਅਤੇ ਧੰਨ ਧੰਨ ਬਾਬਾ ਬਖਤਾਵਰ ਸਿੰਘ ਉਹਨਾਂ ਦੇ ਸਥਾਨ ਤੇ ਗਰਾਊਂਡ ਵਿੱਚ ਮੌਜੂਦ ਹਾਂ। ਚਾਰ ਤਰੀਕ ਨੂੰ ਜਿਹੜਾ ਟੂਰਨਾਮੈਂਟ ਹੋਣਾ ਔਰ ਹਮੇਸ਼ਾ ਹੀ ਖੇਡ ਪ੍ਰੇਮੀ ਜਿਹੜੇ ਆ ਉਹ ਭਾਰੀ ਗਿਣਤੀ ਵਿੱਚ ਮੈਦਾਨ 'ਚ ਪਹੁੰਚਦੇ, ਟੂਰਨਾਮੈਂਟ ਵਾਲੇ ਦਿਨ ਪਹੁੰਚਦੇ। ਤਾਂ ਇੱਕ ਵਾਰ ਫਿਰ ਤੋਂ ਅਪੀਲ ਅਸੀਂ ਇਹੀ ਕਰਨੀ ਹੈ ਕਿ ਚਾਰ ਤਰੀਕ ਨੂੰ ਤੁਸੀਂ ਇੱਥੇ ਹੁੰਮ ਹੁਮਾ ਕੇ ਪਹੁੰਚਣਾ। ਸਾਹਿਬ ਤੋਂ ਜਾਣਾਂਗੇ ਉਹਨਾਂ ਦੇ ਭਾਵ ਔਰ ਨਾਲ ਦੀ ਨਾਲ ਪੋਸਟਰ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਬਹੁਤ ਨਿੱਘਾ ਸਵਾਗਤ ਹੈ ਜੀ।
ਧੰਨ ਧੰਨ ਜਗਤ ਰਾਮ ਜੀ, ਉਸ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ। ਸਰ ਜਸਪਾਲ ਸਿੰਘ ਜੀ, ਇਹਨਾਂ ਦਾ ਪਰਿਵਾਰ, ਨਗਰ ਸਾਰਾ ਬੀਰੋਵਾਲ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਇਕੱਠੇ ਹੋਏ ਆ। ਅੱਜ ਜਿਹੜਾ ਕਬੱਡੀ ਦਾ ਚਾਰ ਤਰੀਕ ਨੂੰ ਓਪਨ ਮੈਚ ਹੋ ਰਿਹਾ, ਉਹਲੇ ਮੁੱਖ ਤੌਰ ਤੇ ਭਾਜੀ ਜਸਪਾਲ ਜੀ, ਸਾਰੇ ਇਕਬਾਲ ਸਿੰਘ ਸਾਡੇ ਭਰਾ ਸੀ ਛੋਟੇ, ਵਿਸ਼ੇਸ਼ ਤੌਰ ਤੇ ਜਾਲਲਾ ਤੇ ਬੀਰੋਵਾਲ ਦਾ ਦੋਹਾਂ ਦਾ ਵਾਸੀ ਸੀ। ਇੱਕੋ ਗੱਲ ਸੀ, ਜੇ ਚਾਰ ਦਿਨ ਉੱਥੇ ਰਹੇ ਤੇ ਚਾਰ ਦਿਨ ਇੱਥੇ ਰਹੇ, ਬੜੀ ਸਾਂਝ ਸੀ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ। ਟੂਰਨਾਮੈਂਟ ਨੂੰ ਹਰ ਪੱਖੋਂ ਅਸੀਂ ਕਾਮਯਾਬ ਕਰਾਂਗੇ, ਵਿਸ਼ਵਾਸ ਦਿਵਾਉਂਦੇ ਹਾਂ। ਆਪ ਵੀ ਕਬੱਡੀ ਦਾ ਪਲੇਅਰ ਸੀ, ਜੈਲੀਦਾਰੀ ਹੋਣੀ ਬਹੁਤ ਵੱਡੇ ਪੱਧਰ ਤੇ ਲੜਦੇ ਸੀ। ਕਈ ਵਾਰੀ ਸਾਨੂੰ ਹਰਾਣਾ ਤੇ ਕਈ ਵਾਰੀ ਉਹਨੀ ਹਰਾਣਾ। ਤੇ ਜਾਲਲਾ ਨਗਰ ਐਸਾ ਸੀ ਨਗਰ, ਉਸ ਟਾਈਮ ਦਸ ਦਸ ਹਜ਼ਾਰ ਦਾ ਇਕੱਠ ਤੇ ਜਨਸੰਖਿਆ ਵੀ ਥੋੜ੍ਹੀ ਸੀ ਤੇ ਗੇਮਾਂ ਦਾ ਪ੍ਰਭਾਵ ਜ਼ਿਆਦਾ ਸੀ।
ਹੂੰ ਜੇ ਤੁਸੀਂ ਖੇਡਦੇ ਸੀਗੇ, ਤੁਸੀਂ ਜਾਫੀ ਸੀਗੇ ਕਿ ਰੇਡਰ ਸੀਗੇ?
ਗੇਮਾਂ ਨੇ ਮੈਂ ਰੇਡਰ ਸੀ ਜੀ, ਮੈਂ ਰੇਡਰ ਸੀ।
ਫਿਰ ਤਾਂ ਫਿਰ ਤੁਸੀਂ ਵੀ ਪੱਟ ਤੇ ਥਾਪੀ ਮਾਰ ਕੇ ਜਾਂਦੇ ਸੀ?
ਮੈਂ ਜੈਲੀ ਤਾਰੀ ਹੁਣ ਨਾ ਬਿਲਕੁਲ ਨਹੀਂ ਫੜ ਹੋਇਆ ਉਹਨਾਂ ਤੋਂ, ਇਹ ਪਤਾ ਸਾਰੇ ਇਲਾਕਿਆਂ ਨੂੰ, ਸਾਰਿਆਂ ਨੂੰ।
ਹੂੰ ਅੱਛਾ, ਜਿੱਦਾਂ ਅੱਜ ਕੱਲ੍ਹ ਮੁੰਡੇ ਸਟਾਈਲ ਮਾਰਦੇ, ਤੁਸੀਂ ਵੀ ਕੋਈ ਏਦਾਂ ਸਟਾਈਲ ਮਾਰਦੇ ਸੀ?
ਸਾਡੇ ਕੋਲ ਇੱਕ ਬਿਸ਼ਨ ਸੀ, ਬਿਸ਼ਨ, ਬਿਸ਼ਨ ਸਾਡਾ ਸਾਥੀ ਅੱਜ ਵੀ ਜੀਂਦਾ, ਉਹ ਵੀ ਰੇਡਰ ਸੀ।
ਹੈਂ? ਨਹੀਂ ਨਹੀਂ, ਅੱਛਾ ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਜਿੱਦਾਂ ਅੱਜ ਕੱਲ੍ਹ ਰੇਡਰ ਫਿਰ ਸਟਾਈਲ ਮਾਰਦੇ ਐ ਕਰਦੇ ਕੁਛ ਕਰਦੇ, ਤੁਸੀਂ ਵੀ ਕਰਦੇ ਸੀ?
ਹਾਂਜੀ, ਮੇਰੀ ਬਾਡੀ ਨੂੰ ਬਹੁਤ ਦੇਖਣ ਆਉਂਦੇ ਸੀ ਲੋਕ।
ਅੱਛਾ ਜੀ।
ਹਾਂ, ਅੱਜ ਵੀ ਮੈਂ ਬਹੱਤਰ ਸਾਲ ਦਾ ਹੋ ਗਿਆ, ਜੇ ਮੈਂ ਮਹੀਨਾ ਕੁ ਭਲਵਾਨ ਕੋਲ ਜਿੰਮ ਜੁਮ ਜਾਇਆ ਵਾਂ ਅੱਜ ਵੀ ਮੈਂ ਚਾਲੀ ਸਾਲ ਲੱਗਦਾ।
ਹੂੰ ਹੂੰ। ਫਿਰ ਫਿਰ ਤੁਸੀਂ ਏਦਾਂ ਕਰੋ ਨਾ, ਇੱਕ ਮਹੀਨਾ ਕੁ ਜਾਇਓ, ਅਗਲੀ ਵਾਰ ਆਪਾਂ ਬਜ਼ੁਰਗਾਂ ਦਾ kabbadi tournament ਕਰਾ ਦੇਣਾ।
ਨਹੀਂ ਕਰਾ ਦੇ ਕਰਾ ਦੇ। ਕੋਸ਼ਿਸ਼ ਕਰੀਏ ਆਪਾਂ ਵੀ ਜੇ ਦੋ ਪੋਤੇ ਆ ਤਾਂ ਇੱਕ ਪੋਤੇ ਨੂੰ ਆਪਾਂ ਗੇਮਾਂ 'ਚ ਲਾਈਏ ਤੇ ਵੈਲ ਐਜੂਕੇਟਡ ਕਰੀਏ, ਐਜੂਕੇਸ਼ਨ ਦਈਏ।
ਕਬੱਡੀ ਹੂੰ ਜੀ। ਨਾਲ ਦੀ ਨਾਲ ਤੁਸੀਂ ਤਸਵੀਰ ਦੇਖ ਪਾ ਰਹੇ ਹੋ, ਸਰਦਾਰ ਇਕਬਾਲ ਸਿੰਘ ਵਿਰਕ ਹੋਣਾ ਦੀ ਯਾਦ ਵਿੱਚ ਜਿਹੜਾ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ।
ਦੂਸਰੀ ਮੈਂ
ਤਾਂ ਤੇਲੂ ਭਾਜੀ ਸਾਡੇ ਨਾਲ ਨੇ ਔਰ ਕਮੈਂਟੇਟਰ ਨੇ, ਔਰ ਇਹ ਜਿਹੜੇ ਤੇਲੂ ਭਾਜੀ ਵਰਗੇ ਕਮੈਂਟੇਟਰ ਵੀਰ ਨੇ, ਉਹ ਇਹਨਾਂ ਖੇਡ ਮੇਲੇ ਦੀ ਰੌਣਕ ਵਧਾਉਂਦੇ ਨੇ, ਚਾਰ ਚੰਦ ਲਾ ਦਿੰਦੇ ਨੇ। ਤੇਲੂ ਭਾਜੀ, ਪੂਰੀ ਜਾਣਕਾਰੀ ਆਪਾਂ ਲੈਣੀ ਆ। ਵੈਸੇ ਤਾਂ ਪੋਸਟਰ ਤੇ ਇੱਥੇ ਨਜ਼ਰ ਆ ਰਿਹਾ ਮੈਨੂੰ, ਲੇਕਿਨ ਜਿਹੜੇ ਘਰ ਬੈਠੇ ਆ ਤੁਹਾਡੇ ਪਰਿਵਾਰਕ ਮੈਂਬਰ, ਉਹਨਾਂ ਤੱਕ ਗੱਲ ਪਹੁੰਚਾਣੀ ਹੈ ਕਿ ਚਾਰ ਤਰੀਕ ਨੂੰ ਕਿੰਨੇ ਵਜੇ ਟੂਰਨਾਮੈਂਟ ਸ਼ੁਰੂ ਹੋ ਜਾਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਤਕਰੀਬਨ ਟੂਰਨਾਮੈਂਟ ਸਾਡਾ ਇਹ ਪਹਿਲਾਂ ਤਿੰਨ ਦਿਨ ਦਾ ਸੀਗਾ।
ਹੂੰ
ਸੋ ਦੋ ਤਿੰਨ ਫਰਵਰੀ ਨੂੰ ਜਿਹੜਾ ਟੂਰਨਾਮੈਂਟ ਵਜਨੀ ਕਬੱਡੀ ਦਾ ਹੋ ਚੁੱਕਾ ਤੇ ਟੂਰਨਾਮੈਂਟ ਜਿੱਦਾਂ ਬਾਰਿਸ਼ ਦੇ ਕਾਰਨ ਫਿਰ ਹੁਣ ਇੱਕ ਮਹੀਨਾ ਲੇਟ ਆ ਤੇ ਇੱਕ ਮਹੀਨੇ ਬਾਅਦ ਹੁਣ ਚਾਰ ਮਾਰਚ ਨੂੰ ਹੋਣ ਜਾ ਰਿਹਾ, ਜਿਹਦੇ ਵਿੱਚ ਹਾਂ ਅੱਜ ਸਾਜ ਕਮੀ ਨਹੀਂ, ਜਿਹਦੇ ਵਿੱਚ ਦੁਨੀਆ ਦੀਆਂ ਨਾਮਵਰ ਚਾਰ ਅੱਠ ਅਕੈਡਮੀਆਂ ਭਾਗ ਲੈ ਰਹੀਆਂ।
ਹੂੰ ਜੀ, ਪਰ ਉਤਸ਼ਾਹ 'ਚ ਕਮੀ ਨਹੀਂ ਹੈ। ਹੂੰ ਹੂੰ
ਇਕਾਹਠ ਹਜ਼ਾਰ ਇਕਵੰਜਾ ਹਜ਼ਾਰ ਦਾ ਪ੍ਰਾਈਜ਼ ਆ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤਾ ਜਾਊਗਾ।
ਹੂੰ ਹੂੰ
ਤੇ ਜਿਹਦੇ ਵਿੱਚ ਇੱਕ ਪੰਜਾਬ ਦੇ ਵਿੱਚ ਜੋ ਵਰਲਡ ਲੈਵਲ ਤੇ ਲੜਕੀਆਂ ਖੇਡੀਆਂ ਉਹਨਾਂ ਦਾ ਇੱਕ ਸ਼ੋਅ ਮੈਚ ਹੋਊਗਾ।
ਹੂੰ ਹੂੰ
ਤੇ ਅੱਜ ਕੱਲ੍ਹ ਇੱਕ ਐਕਸ਼ਨ ਵਾਲੇ ਸਟਾਰ ਬੱਚੇ ਜਿਹੜੇ ਉਹ ਬਹੁਤ ਫੇਮਸ ਆ, ਤੇ ਉਹਨਾਂ ਦਾ ਵੀ ਇੱਕ ਸ਼ੋਅ ਮੈਚ ਜਿਹੜਾ ਉਹ ਵੀ ਕਰਵਾਇਆ ਜਾਊਗਾ।
ਜੀ। ਤੇ ਲੰਗਰ?
ਤੇ ਗੁਰੂ ਦਾ ਲੰਗਰ ਤਾਂ ਵਰਲਡ ਨੂੰ ਜਿਹੜੀ ਸੱਦੇ ਆ ਬਾਬਾ ਜੀ ਉਹਨਾਂ ਵੱਲੋਂ।
ਜੀ
ਤੇ ਇਹ ਜਿਹੜਾ ਟੂਰਨਾਮੈਂਟ ਆ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਛਤਰ ਛਾਇਆ ਹੇਠ ਹੁੰਦਾ।
ਹੂੰ ਜੀ ਜੀ
ਧੰਨ ਧੰਨ ਬਾਬਾ ਜਗਤ ਰਾਮ ਜੀਆਂ ਵੱਲੋਂ ਧੰਨ ਧੰਨ ਬਾਬਾ ਬਖਤਾਵਰ ਸਿੰਘ ਜੀਆਂ ਦੀ ਇਸ ਪਾਵਨ ਪਵਿੱਤਰ ਸਥਾਨ ਤੇ ਇਹ ਟੂਰਨਾਮੈਂਟ ਹੋਣ ਜਾ ਰਿਹਾ।
ਜੀ ਜੀ ਜੀ
ਇਹ ਟੂਰਨਾਮੈਂਟ ਦੀ ਇੱਕ ਖਾਸੀਅਤ ਹੈ ਵੀ ਜਿੰਨੀਆਂ ਵੀ ਟੀਮਾਂ ਇਸ ਟੂਰਨਾਮੈਂਟ ਤੇ ਆਉਂਦੀਆਂ ਉਹਨਾਂ ਤੋਂ ਕੋਈ ਐਂਟਰੀ ਨਹੀਂ ਲਈ ਜਾਂਦੀ ਤੇ ਸਿਰਫ ਉਹਨਾਂ ਨੂੰ ਨਾਮ ਜਪਾਇਆ ਜਾਂਦਾ।
ਹੂੰ ਮੇਰਾ ਸਵਾਲ ਹੁਣ ਵਾਹ ਜੀ
ਨਾਮ ਜਪਾ ਕੇ ਟੀਮਾਂ ਨੂੰ ਜਿਹੜਾ ਗਰਾਊਂਡ ਦੇ ਵਿੱਚ ਉਤਾਰਿਆ ਜਾਂਦਾ। ਤੇ ਜਿੰਨੇ ਵੀ ਟੂਰਨਾਮੈਂਟ ਅੱਜ ਤੱਕ ਸੰਤਾਂ ਮਹਾਂਪੁਰਸ਼ਾਂ ਨੇ ਕਰਾਏ ਆ, ਚਲੋ ਮੈਨੂੰ ਤਾਂ ਜ਼ਿੰਮੇਵਾਰੀ ਹੁਣ ਦੋ ਚਾਰ ਸਾਲਾਂ ਤੋਂ ਲੱਗੀ ਆ, ਪਰ ਅੱਜ ਤੱਕ ਜਿੰਨੇ ਵੀ ਟੂਰਨਾਮੈਂਟ ਸੰਤਾਂ ਨੇ ਕਰਾਏ ਆ ਕਿਸੇ ਪਲੇਅਰ ਦੇ ਝਰੀਟ ਤੱਕ ਨਹੀਂ ਆਈ।
ਜੀ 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 ਵਾਹਿਗੁਰੂ।
ਨਾਮ ਜਪਣ ਦਾ ਇਹ ਜਿਹੜਾ ਇਹ ਪਲੇਅਰਾਂ ਨੂੰ ਜਿਹੜਾ ਹੁਣ ਅੱਜ ਹਾਂ ਕੋਈ ਐਂਟਰੀ ਫੀਸ ਨਹੀਂ,
ਮਤਲਬ ਪਲੇਅਰ ਐਂਟਰੀ ਫੀਸ ਕੋਈ ਨਹੀਂ ਹੈ, ਤੁਸੀਂ ਸਿਰਫ ਨਾਮ ਜਪ ਕੇ ਗਰਾਊਂਡ ਅੰਦਰ ਐਂਟਰ ਕਰਨਾ।
ਗਰਾਊਂਡ ਅੰਦਰ ਐਂਟਰ ਕਰਨਾ।
ਬਹੁਤ ਅੱਛੀ ਗੱਲ ਹੈ।
ਤੇ ਅੱਜ ਪਲੇਅਰ ਜਿਹੜੇ ਪੂਰੇ ਪੰਜਾਬ ਦੇ ਪਲੇਅਰ ਆ ਜਾਂ ਆਪਣੇ ਹਰਿਆਣੇ ਦੇ ਪਲੇਅਰ ਆ, ਉਹ ਫੋਨ ਕਰਕੇ ਇਹ ਕਹਿੰਦੇ ਵੀ ਜਦੋਂ ਸੰਤਾਂ ਮਹਾਂਪੁਰਸ਼ਾਂ ਦਾ ਟੂਰਨਾਮੈਂਟ ਆ ਵੀ ਸਾਨੂੰ ਉੱਥੇ ਖੇਡਣ ਦਾ ਮੌਕਾ ਜ਼ਰੂਰ ਦਿਓ।
ਹੂੰ ਹੂੰ ਹੂੰ
ਬਹੁਤ ਭਾਰੀ ਮਤਲਬ ਇਸ ਟੂਰਨਾਮੈਂਟ ਦੇ ਵਿੱਚ ਪਲੇਅਰਾਂ ਦੀ ਮੰਗ ਆ।
ਹੂੰ
ਸੋ ਬਹੁਤ ਵੱਡੇ ਵੱਡੇ ਪਲੇਅਰ ਜਿਹੜੇ ਇਸ ਟੂਰਨਾਮੈਂਟ 'ਚ ਆ ਰਹੇ ਆ। ਸੋ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਚਾਰ ਮਾਰਚ ਨੂੰ ਤੁਸੀਂ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਤੇ ਆਓ ਤੇ ਪੂਰੀਆਂ ਵਰਲਡ ਦੀਆਂ ਸੰਗਤਾਂ ਨੂੰ ਬਾਬਾ ਜੀ ਵੱਲੋਂ ਸੱਦਾ ਪੱਤਰ ਆ।
ਹੂੰ ਤੇ ਐਂਟਰਟੇਨਮੈਂਟ ਦਾ ਵੀ ਕੋਈ ਪ੍ਰਬੰਧ ਹੈ ਜੀ?
ਹਾਂ, ਐਂਟਰਟੇਨਮੈਂਟ ਜਿਹੜਾ ਐਕਸ਼ਨ ਵਾਲੇ ਸਟਾਰ ਬੱਚੇ ਉਹ ਆ ਰਹੇ ਆਪਣੇ ਕੋਲ ਤੇ ਉਹ ਉਹਨਾਂ ਦਾ ਵੀ ਆ।
ਹੂੰ
ਚਲੋ ਇਹ ਕਬੱਡੀ ਇੱਕ ਜਿੱਦਾਂ ਹੈ ਹੀ ਐਂਟਰਟੇਨਮੈਂਟ ਗੇਮ ਆ ਨਾ, ਜਿਹੜੀ ਦਰਸ਼ਕਾਂ ਨੂੰ ਦਿਖਾਈ, ਹਾਂ ਸਾਹ ਰੋਕ ਰੋਕ ਦੇਖਦੇ ਆ।
ਹੂੰ ਹੂੰ ਸਾਹ ਰੋਕ ਰੋਕ ਲੋਕੀ ਦੇਖਦੇ ਆ ਜੀ।
ਤੇ ਬਾਕੀ ਇਹਦੇ ਵਿੱਚ ਤੰਦਰੁਸਤੀ ਆਪਾਂ ਨੂੰ ਪਤਾ ਵੀ ਖੇਡਾਂ ਇੱਕ ਤੰਦਰੁਸਤੀ ਦਾ ਪ੍ਰਤੀਕ ਹੁੰਦੀ ਆ।
ਅੱਛਾ, ਪਹਿਲਾ ਇਨਾਮ ਕਿੰਨਾ ਰੱਖਿਆ ਜੀ
ਪਹਿਲਾ ਇਨਾਮ ਹੈਗਾ ਜੀ ਇਕਾਹਠ ਹਜ਼ਾਰ ਰੁਪਈਆ, ਦੂਜਾ ਇਨਾਮ ਹੈਗਾ ਇਕਵੰਜਾ ਹਜ਼ਾਰ।
ਤੇ ਦੂਜਾ? ਤੁਸੀਂ ਬੋਲ ਤਾਂ ਦਿੱਤਾ, ਪਰ ਫਿਰ ਵੀ ਆਪਾਂ ਥੋੜਾ ਜਿਹਾ ਨਾ ਕਲੀਅਰ ਕਰ ਦੇਣਾ ਕਿ ਜਾਫੀ ਜਿਹੜਾ ਬੈਸਟ ਜਾਫੀ, ਬੈਸਟ ਰੇਡਰ, ਉਹਨਾਂ ਨੂੰ ਕਿੰਨਾ ਕਿੰਨਾ ਨਾਮ?
ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਦਿੱਤਾ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੋਈ ਜਿਹੜਾ ਹੁਣ ਚਾਰ ਮਾਰਚ ਨੂੰ ਮੈਚ ਹੋਣਾ, ਉਹਦੇ ਵਿੱਚ ਕੋਈ ਕਿਲੋਗ੍ਰਾਮ ਵੀ ਰੱਖਿਆ ਕਿ ਭਾਰ ਇੰਨਾ ਹੋਣਾ ਚਾਹੀਦਾ?
ਨਹੀਂ ਨਹੀਂ, ਭਾਰ ਦੇ ਮੈਚ ਪਹਿਲਾਂ ਆਪਾਂ ਕਰਾ ਚੁੱਕੇ ਆ।
ਠੀਕ ਹੈ ਜੀ।
ਪਹਿਲਾਂ ਵਜਨੀ ਕਬੱਡੀ ਦੇ ਸਾਰੇ ਮੈਚ ਹੋ ਚੁੱਕੇ ਆ, ਬਾਹਠ ਕਿਲੋ ਦੇ, ਚਾਲੀ ਕਿਲੋ ਦੇ, ਪਝੱਤਰ ਕਿਲੋ ਦੇ ਮੈਚ ਜਿਹੜੇ ਹੋ ਚੁੱਕੇ ਆ ਪਹਿਲਾਂ।
ਹੁਣ ਓਪਨ ਹੈ, ਹੁਣ ਓਪਨ ਹੈ ਜੀ।
ਹਾਂਜੀ ਹਾਂਜੀ, ਆਲ ਓਪਨ ਦੀਆਂ ਅੱਠ ਟੀਮਾਂ ਖੇਡਣਗੀਆਂ।
ਤੇ ਕੋਈ ਟੀਮ ਵੈਸੇ ਆ ਜਾਂਦੀ ਹੈ ਵੀਡੀਓ ਦੇਖ ਕੇ?
ਨਹੀਂ ਨਹੀਂ, ਉਹ ਅੱਠ ਟੀਮਾਂ ਸੱਦੀਆਂ ਹੋਈਆਂ ਹੀ ਆ, ਅੱਠ ਟੀਮਾਂ ਆਪਾਂ ਬੁੱਕ ਕੀਤੀਆਂ ਤੇ ਉਹਨਾਂ ਦੇ ਮੈਚ ਹੋਣੇ ਆ।
ਠੀਕ ਹੈ ਜੀ। ਤੇ ਨਾਮੀ ਖਿਡਾਰੀ ਆ ਰਹੇ ਕਿ ਲੋਕਲ ਖਿਡਾਰੀਆਂ ਨੂੰ ਮੌਕਾ ਦੇ ਰਹੇ ਹੋ?
ਨਹੀਂ, ਨਾਮੀ ਖਿਡਾਰੀ ਵੀ ਸਾਡੇ ਲੋਕਲ ਵੀ ਬਹੁਤ ਨਾਮੀ ਖਿਡਾਰੀ ਉੱਠ ਖੜੇ ਆ।
ਹੂੰ
ਤੋਂ ਦੋ ਹਜ਼ਾਰ ਤੇਰਾਂ ਤੋਂ ਜ਼ਿਆਦਾ ਮੈਂ ਕਮੈਂਟਰੀ ਕਰਦਾ ਆ ਰਿਹਾ, ਤਕਰੀਬਨ ਸਤਾਈ ਟੀਮਾਂ ਨਵਾਂਸ਼ਹਿਰ ਜ਼ਿਲ੍ਹੇ ਦੀਆਂ ਆਪਾਂ ਖੜੀਆਂ ਕੀਤੀਆਂ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਹੁਣ ਪਲੇਅਰ ਬਹੁਤ ਜ਼ਿਆਦਾ ਮਾਤਰਾ 'ਚ ਬਾਹਰ ਖੇਡਣ ਜਾ ਰਹੇ ਆ, ਤੇਈ ਦੇ ਵਿੱਚ ਵੀ ਜਾ ਕੇ ਆਏ ਆ ਹਨਾ, ਤੇ ਬਹੁਤ ਪਲੇਅਰ ਆਪਣੇ ਇਲਾਕੇ ਦੇ ਵੀ ਨਾਮੀ ਪਲੇਅਰ ਆ ਰਹੇ ਆ।
ਜੀ ਜੀ।
ਹਾਂਜੀ,
ਇੱਕ ਵਾਰ ਫਿਰ ਮਾੜਾ ਬੋਲ ਕੇ ਦਿਖਾ ਦਿਓ, ਮੈਂ ਬੋਲਦੇ ਹੁੰਦੇ ਕਮੈਂਟਰੀ ਤੇ ਨਾ ਬਈ ਜੁਗਾ ਜੁਗਾ ਤੋਂ ਕਰਦੇ ਪੰਜਾਬੀ ਪਿਆਰ ਕਬੱਡੀ ਨੂੰ, ਮਾੜਾ ਬੋਲ ਕੇ ਦਿਖਾ ਦਿਓ।
ਤਾਂ ਵੀ ਪਿਆਰ ਕਬੱਡੀ ਨੂੰ, ਚਲੋ ਕਬੱਡੀ ਨੂੰ ਰੁਤਬਾ ਤੇ ਮਿਲਿਆ ਸਤਿਕਾਰ ਤੇ ਸਾਰੀ ਐਨ ਆਰ I ਵੀਰਾਂ ਦੀ ਬਦੌਲਤ ਹੀ ਆ।
ਜੀ ਜੀ। ਹਾਂ
ਜਿੱਦਾਂ ਜਸਪਾਲ ਭਾਜੀ ਹੁਣੀ ਹੁਣ ਮੰਨ ਲਓ ਰਹਿੰਦੇ ਤਾਂ ਬਾਹਰਲੇ ਦੇਸ਼ਾਂ 'ਚ, ਪਰ ਆਪਣੇ ਪਿੰਡ ਨਾਲ ਜੁੜੇ ਆ, ਆਪਣੀਆਂ ਖੇਡਾਂ ਨਾਲ ਜੁੜੇ ਆ ਨਾ।
ਹਾਂ
ਤੇ ਇਹਨਾਂ ਬਾਰੇ ਮੈਂ ਜ਼ਰੂਰ ਦੋ ਲਫ਼ਜ਼ ਬੋਲੂੰਗਾ ਕਿ ਪ੍ਰਦੇਸ਼ ਤੋਂ ਆਉਂਦੇ ਨੇ ਪ੍ਰਵਾਸੀ ਵੀਰੇ ਮਾਂ ਖੇਡ ਦੇ ਨਾਲ ਇਸ਼ਕ ਕਮਾਉਣ ਦੇ ਲਈ, ਜਿਹੜੇ ਨਹੀਂ ਆਉਂਦੇ ਉਹ ਪੈਸੇ ਭੇਜਦੇ ਨੇ ਕਬੱਡੀ ਦਾ ਕਰਜ਼ ਚੁਕਾਉਣ ਦੇ ਲਈ।
ਹਾਂ। ਹੂੰ ਆਹਾ ਬਿਲਕੁਲ।
ਥਾਂ ਥਾਂ ਨਹੀਂ ਹੁੰਦੇ ਖੇਡ ਮੇਲੇ, ਬਣਦੀ ਹੈ ਡਾਲਰਾਂ ਤੇ ਪੌਂਡਾਂ ਦੀ ਕਹਾਣੀ ਜੀ।
ਹੂੰ ਹੂੰ
ਤੁਸੀਂ ਜਿੰਦਾ ਰੱਖ ਲਈ ਪ੍ਰਵਾਸੀਓ, ਨਹੀਂ ਤੇ ਕਬੱਡੀ ਹੁਣ ਤੱਕ ਖਤਮ ਹੋ ਜਾਣੀ ਸੀ, ਨਹੀਂ ਤੇ ਕਬੱਡੀ ਹੁਣ ਤੱਕ ਖਤਮ ਹੋ ਜਾਣੀ ਸੀ।
ਵਾਹ ਜੀ ਵਾਹ। ਵਿਰਸਾ ਸਾਂਭ ਕੇ ਤਾਂ ਐਨ ਆਰ ਆਈ ਨੇ ਰੱਖਿਆ, ਸਾਡੇ ਤੇ ਇੱਧਰ ਤਾਂ ਗਈ ਆ ਕਿ ਬਾਹਰ ਚਲ ਜਾਈਏ, ਬਾਹਰ ਨੂੰ ਜਾ ਕੇ ਸਾਂਭ ਲਈਏ।
ਬਿਲਕੁਲ ਬਿਲਕੁਲ ਬਾਹਰ ਜੀ।
ਪਾਲ ਭਾਜੀ ਜਿਹੜੇ ਆਰਗੇਨਾਈਜ਼ਰ ਨੇ ਔਰ ਆ ਨਾਲ ਸਾਰੇ ਜਿੰਨੇ ਸਾਡੇ ਭਰਾ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਖੜੇ ਆ, ਇੱਕ ਦੂਜੇ ਦੀਆਂ ਸੱਜੀਆਂ ਬਾਹਾਂ ਨੇ, ਸੱਜੀਆਂ ਖੱਬੀਆਂ ਬਾਹਾਂ ਨੇ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਟੂਰਨਾਮੈਂਟ ਹੈ ਸਫਲ ਹੋਣਾ।
ਲੈ ਲਓ।
ਤਾਂ ਇਹਨਾਂ ਸਾਰਿਆਂ ਦਾ ਬਹੁਤ ਸਹਿਯੋਗ ਹੈ। ਤੁਸੀਂ ਸਹਿਯੋਗ ਇਹੀ ਕਰਨਾ ਹੈ ਕਿ ਤੁਸੀਂ ਚਾਰ ਤਰੀਕ ਨੂੰ ਪਹੁੰਚਣਾ ਔਰ ਪਲਕਾਂ ਵਿਛਾ ਕੇ ਤੁਹਾਡੀ ਉਡੀਕ ਕਰਨਗੇ। ਤੁਸੀਂ ਭਾਰੀ ਮਾਤਰਾ ਵਿੱਚ ਹਮੇਸ਼ਾ ਪਹੁੰਚਦੇ ਹੋ ਤੇ ਚਾਰ ਤਰੀਕ ਨੂੰ ਹੀ ਪਹੁੰਚਣਾ। ਭਲਵਾਨ ਜੀ, ਉਪਰਾਲਾ ਇਹਨੂੰ ਕਿਵੇਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪੀਬੀ ਬੱਤੀ ਦੀ ਪੂਰੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮੇਲੇ ਨੂੰ ਹੋਣ ਤੋਂ ਪਹਿਲਾਂ ਮੇਲੇ ਦੀ ਜਾਣਕਾਰੀ ਜਿਹੜੀ ਵਰਲਡ ਲੈਵਲ ਤੇ ਅੱਜ ਪਹੁੰਚਾ ਦੇਣੀ ਹੈ, ਜਿਹਦਾ ਅਹਿਮ ਯੋਗਦਾਨ ਰਹੇਗਾ, ਕਿਉਂਕਿ ਜਿਹੜਾ ਮੇਲਾ ਕਰਾਉਣਾ ਪ੍ਰਬੰਧਕਾਂ ਦਾ ਮੁੱਖ ਏਜੰਡਾ ਹੁੰਦਾ, ਪਰ ਦਰਸ਼ਕਾਂ ਤੱਕ, ਉਸ ਆਵਾਮ ਤੱਕ ਉਹ ਗੱਲ ਨੂੰ ਪਹੁੰਚਾਉਣਾ ਇੱਕ ਮੀਡੀਆ ਦਾ ਆਪਣਾ ਫਰਜ਼ ਹੁੰਦਾ ਆ। ਸੋ ਜਿਹੜਾ ਇਹ ਉਪਰਾਲਾ ਹੋ ਰਿਹਾ ਹੈ, ਇਹ ਵਰਲਡ ਲੈਵਲ ਦਾ ਬਹੁਤ ਵਧੀਆ ਉਪਰਾਲਾ ਆ। ਦੁਆਬੇ ਦੀ ਧਰਤੀ ਬੀਰੋਵਾਲ ਇਤਿਹਾਸਕ ਨਗਰ ਹੈ, ਜਿੱਥੇ ਧੰਨ ਧੰਨ ਬਾਬਾ ਜਗਤ ਰਾਮ ਜੀ ਉਹਨਾਂ ਦੀ ਜਿਹੜੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ, ਜਿੱਥੇ ਸਾਡੇ ਵੀਰ ਜੋ ਜਿਸਮਾਨੀ ਤੌਰ ਤੇ ਸਾਡੇ ਵਿੱਚ ਤਾਂ ਨਹੀਂ ਹੈ, ਅਧਿਆਤਮਿਕ ਤੌਰ ਤੇ ਸਾਡੇ ਵਿੱਚ ਅੱਜ ਵੀ ਮੌਜੂਦ ਹੈ, ਸਾਡੇ ਵੀਰ ਇਕਬਾਲ ਸਿੰਘ ਵਿਰਕ ਸਾਹਿਬ ਜਿਹੜੇ ਸਰਪੰਚ ਨੇ ਬੀਰੋਵਾਲ ਤੋਂ, ਉਹ ਅੱਜ ਇੱਥੇ ਨਹੀਂ ਹੈ, ਪਰ ਉਹ ਇਹ ਜਾਣ ਲੱਗੇ ਇੱਕ ਅਜਿਹਾ ਉਪਰਾਲਾ ਕਰ ਗਏ ਜਿਹਨੂੰ ਸਦੀਆਂ ਤੱਕ ਲੋਕ ਯਾਦ ਕਰਨਗੇ। ਜਿਹੜਾ ਗੁਰਦੁਆਰਾ ਸਾਹਿਬ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਆ ਉਹ ਸਾਰੀ ਧੰਨ ਧੰਨ ਗੁਰਦੁਆਰਾ ਸਾਹਿਬ ਬਸ਼ੂਆਂ ਵਾਲੇ ਦੇ ਜਿਹੜੇ ਅੰਡਰਟੇਕ ਕਰਕੇ ਇੱਥੇ ਵਧੀਆ ਤਰੀਕੇ ਨਾਲ ਚੌਵੀ ਘੰਟੇ ਜਿਹੜੇ ਲੰਗਰ ਚੱਲਦੇ ਆ, ਜਿੱਥੇ ਅੰਨ ਦੇ ਲੰਗਰ ਆ, ਬਦਾਮਾਂ ਦੇ ਲੰਗਰ ਆ, ਬੱਚਿਆਂ ਦੇ ਵਿਆਹ ਹੋ ਰਹੇ, ਗਰੀਬਾਂ ਦੇ ਘਰਾਂ ਤੱਕ ਦੁੱਧ ਦੀਆਂ ਸੇਵਾਵਾਂ ਪਹੁੰਚ ਰਹੀਆਂ, ਇਹ ਸਾਰਾ ਮੇਰਾ ਵੀਰ ਇਕਬਾਲ ਸਿੰਘ ਵਿਰਕ ਦੀ ਜਿਹੜੇ ਪੂਰਨਿਆਂ ਤੇ ਚੱਲ ਰਿਹਾ। ਨਾਲ ਉਹਨਾਂ ਦੇ ਬ੍ਰਦਰ ਜਸਪਾਲ ਸਿੰਘ ਜੀ ਅਮਰੀਕਾ ਵਾਲੇ, ਜਿਹਨਾਂ ਦਾ ਅਮਰੀਕਾ ਦੇ ਵਿੱਚ ਵੱਡਾ ਕਾਰੋਬਾਰ ਹੈ, ਜਿਨ੍ਹਾਂ ਨੇ ਪਿਛਲੇ ਥੋੜ੍ਹੇ ਦਿਨ ਪਹਿਲਾਂ ਹੀ ਨਿਆਰਾ ਪੰਪ ਜਿਹੜਾ ਬਰਨਾਲਾ ਗੇਟ ਤੇ ਉਸ ਨੂੰ ਪਰਚੇਜ ਕਰਕੇ ਵੀ ਲੋਕਾਂ ਦੀ ਸੇਵਾ ਨਿਭਾ ਰਹੇ ਆ। ਤੇ ਸਾਰਾ ਨਗਰ, ਮੇਰੇ ਵੀਰ ਜਿੰਨੇ ਖੜੇ ਆ, ਸਾਰਾ ਨਗਰ ਵਿਰਕਾਂ ਦਾ ਨਗਰ ਹੈ, ਇਹ ਸਾਰਿਆਂ ਨੇ ਇਕੱਠੇ ਹੋ ਕੇ ਉੱਦਮ ਕੀਤਾ ਤੇ ਜਿਹੜਾ ਇਹ ਕਬੱਡੀ ਕੱਪ ਹੈ ਉਹ ਇੱਥੇ ਹੋਣ ਜਾ ਰਿਹਾ। ਇਹ ਵਾਰ ਵਿਰਕ ਸਾਹਿਬ ਗੇਮਾਂ ਨੂੰ ਬਹੁਤ ਪਿਆਰ ਕਰਦੇ ਆ। ਇਹਨਾਂ ਦੀ ਸੋਚ ਹੈ, ਮੇਰੇ ਨਾਲ ਇਹਨਾਂ ਦੀ ਅਕਸਰ ਗੱਲ ਹੁੰਦੀ ਰਹਿੰਦੀ ਹੈ, ਇਹਨਾਂ ਦੀ ਸੋਚ ਹੈ ਕਿ ਸਾਡੀ ਜਿਹੜੀ ਜਨਰੇਸ਼ਨ ਹੈ, ਜਿੱਥੇ ਅੱਜ ਵਿਦੇਸ਼ਾਂ ਦੇ ਵਿੱਚ ਜਿਹੜਾ ਨੇ ਸ਼ਹੀਦ ਭਗਤ ਸਿੰਘ ਦਾ ਨਾਮ ਰੋਸ਼ਨ ਕੀਤਾ ਆ, ਉੱਥੇ ਗੱਡੀਆਂ ਤੇ ਪੀਬੀ ਬੱਤੀ ਲਿਖਿਆ, ਤੁਹਾਡੇ ਚੈਨਲ ਦਾ ਨਾਮ ਵੀ ਪੀਬੀ ਬੱਤੀ ਹੈ, ਪਰ ਮੈਂ ਦੱਸਣਾ ਚਾਹੁੰਦਾ ਕਿ ਅਮਰੀਕਾ ਕੈਨੇਡਾ ਦੇ ਵਿੱਚ ਵੱਡੀਆਂ ਵੱਡੇ ਟਰਾਲਿਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਪੀਬੀ ਬੱਤੀ ਮਸ਼ਹੂਰ ਕਰਨ ਵਾਲੇ ਮੇਰੇ ਵੀਰ ਵਿਰਕ ਸਾਹਿਬ ਵਰਗੇ, ਇਹਨਾਂ ਦੀ ਸਾਰੇ ਜਿਹੜੀ ਅੱਗੇ ਟੀਮ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਚਾਰ ਮਾਰਚ ਨੂੰ ਇਹ ਮਹਾਯੁੱਧ ਜਿਹੜਾ ਕਬੱਡੀ ਦਾ ਹੋ ਰਿਹਾ, ਉਹ ਇੱਥੇ ਬਹੁਤ ਵੱਡੇ ਲੈਵਲ ਤੇ ਹੋਏਗਾ ਤੇ ਸਾਰੀ ਸੰਗਤ ਨੂੰ ਪੂਰੀ ਜਥੇਬੰਦੀ ਵੱਲੋਂ, ਕਮੇਟੀ ਵੱਲੋਂ ਅਸੀਂ ਸੱਦਾ ਪੱਤਰ ਵੀ ਦੇ ਰਹੇ ਹਾਂ। ਤੇ ਹੋਰ ਅਗਰ ਤੁਹਾਡਾ ਕੋਈ ਕੁਐਸਚਨ ਆ ਤਾਂ ਉਹ ਵੀ।
ਮੈਂ ਤੁਹਾਡੀ ਗੱਲ ਤੋਂ ਹੀ ਗੱਲ ਕਹਿਣੀ ਚਾਹਾਂਗਾ ਕਿ ਤੁਸੀਂ ਜਿਵੇਂ ਕਿਹਾ ਮਹਾਯੁੱਧ ਹੋਣ ਵਾਲਾ, ਲੇਕਿਨ ਕਿਸੇ ਪਲੇਅਰ ਦੇ ਅੱਜ ਤੇ ਕਦੀ ਝਰੀਟ ਵੀ ਨਹੀਂ ਵੱਜੀ। ਇਹ ਸੰਤਾਂ ਮਹਾਪੁਰਸ਼ਾਂ ਦਾ ਪ੍ਰਤਾਪ ਹੈ। ਔਰ ਨਾਲ ਦੀ ਨਾਲ ਜਸਪਾਲ ਭਾਈ ਲਈ ਗੱਲ ਕਹਾਂਗਾ, ਜਿਵੇਂ ਤੁਸੀਂ ਕਿਹਾ ਕਿ ਖੇਡ ਨੂੰ ਪ੍ਰਮੋਟ ਕਰਦੇ, ਕਿਉਂਕਿ ਪ੍ਰਮੋਟਰਾਂ ਨੇ ਮਾਂ ਖੇਡ ਕਬੱਡੀ ਨੂੰ ਬੇਸ਼ਕੀਮਤੀ ਬਣਾ ਦਿੱਤਾ ਔਰ ਜਿਹੜੇ ਸਾਡੇ ਉੱਭਰ ਰਹੇ ਕਬੱਡੀ ਦੇ ਖਿਡਾਰੀ ਆ ਜਾਂ ਨਾਮੀ ਖਿਡਾਰੀ ਆ, ਉਹਨਾਂ ਨੂੰ ਨਗੀਨੇ ਬਣਾ ਦਿੱਤਾ। ਜਸਪਾਲ ਭਾਜੀ ਕਹਿੰਦੇ ਤੂੰ ਮਿੱਟੀ ਦੀ ਇੱਜ਼ਤ ਕਰ, ਮਿੱਟੀ ਪੂਰੇ ਜਹਾਨ 'ਚ ਤੇਰੀ ਇੱਜ਼ਤ ਕਰਾ ਦੂਗੀ। ਤੁਸੀਂ ਖੇਡ ਨੂੰ ਪਿਆਰ ਕਰਦੇ ਹੋ ਔਰ ਖੇਡ ਤੁਹਾਨੂੰ ਪਿਆਰ ਕਰਦੀ। ਜਿਵੇਂ ਤੁਸੀਂ ਕਿਹਾ ਕਿ ਪੀਬੀ ਬੱਤੀ ਵੀ ਥਾਂ ਥਾਂ ਤੇ ਲਵਾਤਾ ਹੈ, ਪੀਬੀ ਬੱਤੀ ਵੀ ਤੁਹਾਡਾ ਬੜਾ ਸਤਿਕਾਰ ਕਰੂਗੀ। ਬਹੁਤ ਸ਼ੁਕਰੀਆ ਸਰ, ਦੋ ਸ਼ਬਦ ਜ਼ਰੂਰ ਜੀ।
ਹਾਂਜੀ, ਮੈਂ ਤਰਲੋਚਨ ਸਿੰਘ ਦਪਾਲਪੁਰੀ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ।
ਜੀ, ਜੀ
ਦੇਖੋ, ਤੁਹਾਡੇ ਚੈਨਲ ਦਾ ਨਾਂ ਹੈਗਾ ਪੀਬੀ ਬੱਤੀ।
ਜੀ।
ਜਦੋਂ ਅਸੀਂ ਪੀਬੀ ਬੱਤੀ ਸੁਣਦੇ ਆ ਨਾ, ਇਹ ਅੰਕੜੇ ਸੁਣਦੇ ਆ, ਤਾਂ ਸਾਨੂੰ ਮੋਹ ਪਿਆਰ ਨਵਾਂਸ਼ਹਿਰ ਦੇ ਨਾਲ ਜਾਗ ਪੈਂਦਾ।
ਜੀ ਜੀ।
ਤੇ ਮੈਂ ਇਸ ਮੌਕੇ ਤੁਹਾਡੇ ਇਸ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ, ਦੇਖੋ ਇਸ ਫਲੈਕਸ ਉੱਤੇ ਲਿਖਿਆ ਹੋਇਆ ਜਿਹੜੇ ਇਨਾਮ ਦੇਣੇ ਇਕਾਹਠ ਹਜ਼ਾਰ, ਇਕਵੰਜਾ ਹਜ਼ਾਰ, ਹੋਰ ਸਾਰੇ ਖਰਚੇ ਹੋਣੇ ਆ।
ਜੀ ਜੀ
ਇਹ ਖਰਚੇ ਤਾਂ ਹੁੰਦੇ ਆ ਜਦੋਂ ਬੰਦੇ ਨੂੰ ਕਮਾਈ ਹੋਈ ਜਾਵੇ।
ਜੀ
ਜਿਵੇਂ ਭਲਵਾਨ ਜੀ ਨੇ ਦੱਸਿਆ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ ਕਿਹਾ ਹੈਗਾ ਕਿ ਪ੍ਰਵਾਸੀਆਂ ਨੂੰ ਇੱਥੇ ਲਿਆਉਣਾ ਤੇ ਉਹਨਾਂ ਨੂੰ ਕਾਮਯਾਬ ਦੀ ਨਾਲ ਤਾਂ ਕਿ ਉਹ ਉੱਥੇ ਮੁੜ ਕੇ ਝਾਕ ਨਾ ਰੱਖਣ।
ਜੀ ਜੀ
ਦੇਖੋ, ਇਸ ਟੂਰਨਾਮੈਂਟ ਦੇ ਜਿਹੜੇ ਜਿਹਦੀ ਰੰਗਲੇ ਸੱਜਣ ਇਕਬਾਲ ਸਿੰਘ ਦੇ ਭਰਾ ਜਸਪਾਲ ਸਿੰਘ ਹੋਣੀ ਤੇ ਆਪਣੇ ਭਰਾ ਸਾਰੇ ਇਹ ਅਮਰੀਕਾ 'ਚ ਰਹਿੰਦੇ ਆ, ਇਹਨਾਂ ਨੇ Nawanshahr petrol pump, Niara petrol pump ਸ਼ੁਰੂ ਕੀਤਾ ਹੈਗਾ। ਤੋਂ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਸਾਰੇ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਉਹ ਅਮਰੀਕਾ ਵੱਲ ਨਾ ਮੁੜ ਕੇ ਦੇਖਣ, ਉਹਨਾਂ ਦਾ ਜਿਹੜਾ ਇਹ ਕੰਮ ਹੈ ਨਿਆਰਾ ਪੈਟਰੋਲ ਪੰਪ ਦਾ, ਇੰਨਾ ਕਾਮਯਾਬ ਬਣਾ ਦਿਓ, ਸਾਰੇ ਉੱਥੋਂ ਸੇਵਾਵਾਂ ਪ੍ਰਾਪਤ ਕਰੋ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ ਤਾਂ ਕਿ ਉਹਨਾਂ ਨੂੰ ਇੰਨੀ ਕਾਮਯਾਬੀ ਮਿਲ ਜਾਵੇ ਕਿ ਉਹ ਅਮਰੀਕਾ ਵੱਲੋਂ ਫਿਰ ਜਾਣ ਦਾ ਨਾਂ ਹੀ ਨਾ ਲੈਣ। ਤੇ ਮੈਂ ਇਸ ਟੂਰਨਾਮੈਂਟ ਦੇ ਉੱਤੇ ਤੇ ਸ਼ੁਭ ਇੱਛਾਵਾਂ ਦਿੰਦਾ, ਇਹ ਵੀ ਮੇਲੇ ਲੱਗਣੇ ਚਾਹੀਦੇ ਚਾਹੀਦੇ ਆ ਔਰ ਜਿਹੜਾ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਵਿਦੇਸ਼ ਤੋਂ ਆ ਕੇ ਤੇ ਉਹ ਉਹਨੂੰ ਵੀ ਕਾਮਯਾਬ ਕਰੀਏ। ਮੇਰੇ ਤੇ ਇਹ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ।
ਉੱਦਾਂ ਵੀ ਇਹਨਾਂ ਦਾ ਤੇਲ ਨਿਆਰਾ ਹੀ ਹੁੰਦਾ ਜੀ ਪੰਪ ਦਾ, ਐਵਰੇਜ ਵਧੀਆ ਆਉਂਦੀ ਹੈ, ਮੈਂ ਉੱਥੇ ਹੀ ਪਵਾਉਣਾ ਹੁੰਦਾ।
ਹਾਂ ਬਿਲਕੁਲ,
ਅਸੀਂ ਵੀ
ਹੁਣ ਪਤਾ ਲੱਗ ਗਿਆ ਤਾਂ ਹੁਣ ਥੋੜੀ ਡਿਸਕਾਊਂਟ ਦੀ ਗੱਲ ਵੀ ਕਰ ਲਿਆ ਕਰਾਂਗੇ, ਵੈਸੇ ਇਹ 'ਚ ਹੁੰਦੀ ਨਹੀਂ ਹੈ। ਹਾਂਜੀ।
ਪੀਵੀ ਬੱਤੀ ਵਾਲਿਆਂ ਨੂੰ ਜ਼ਰੂਰ ਡਿਸਕਾਊਂਟ ਦਿੱਤਾ ਜਾਊਗਾ। ਇਹ ਸਾਡੇ ਭਰਾ ਇੰਨੀ ਸੇਵਾ ਕਰਦੇ ਆ ਤੇ ਸਾਡੀ ਆਵਾਜ਼ ਨੂੰ ਵਰਲਡ ਲੈਵਲ ਤੇ ਪਹੁੰਚਾਉਂਦੇ ਆ ਤੇ ਚੈਨਲ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ ਅਸੀਂ।
ਚਲੋ ਮੈਂ ਇੱਥੇ ਆਇਆ ਇਸ ਕਰਕੇ ਨਹੀਂ ਕਹਿ ਰਿਹਾ, ਜਿਵੇਂ ਭਾਜੀ ਉਹਨਾਂ ਨੇ ਕਿਹਾ ਸੀ, ਮੈਂ ਸਾਹਮਣੇ ਤਾਰੀਫ ਨਹੀਂ ਕਰ ਰਿਹਾ। ਵਿਜੇ ਨੂੰ ਪਤਾ ਹੈ, ਅਸੀਂ ਜਦੋਂ ਵੀ ਜਾਂਦੇ ਹਾਂ, ਚਾਹੇ ਗੜਸ਼ੰਕਰ ਰੋਡ ਤੇ ਹੋਈਏ, ਚਾਹੇ ਬੰਗਾ ਰੋਡ ਤੇ ਹੋਈਏ, ਤੇਲ ਜਾ ਕੇ ਨਿਆਰਾ ਤੋਂ ਹੀ ਪਵਾਉਂਦੇ, ਕਿਉਂਕਿ ਐਵਰੇਜ ਬੜੀ ਅੱਛੀ ਆਉਂਦੀ ਹੈ।
ਤੁਸੀਂ ਐਵਰੇਜ ਵੀ, ਤੁਸੀਂ ਸਾਡੀ ਸਰਵਿਸ ਵੀ ਦੇਖੋਗੇ, ਤੁਸੀਂ ਹੈਰਾਨ ਹੋਗੇ। ਅਸੀਂ ਹਵਾ ਵੀ ਆਪ ਭਰ ਦੇਈਦੀ ਆ ਔਰ ਸ਼ੀਸ਼ੇ ਸਾਫ਼ ਕਰਦੇ ਆ।
ਤੇ ਸ਼ੀਸ਼ਾ ਵੀ ਸਾਫ਼
ਕਈ ਵਾਰ ਤਾਂ ਸਾਨੂੰ ਹੱਥ ਜੋੜਨਾ, ਬਾਬੂ ਜੀ ਰਹਿਣ ਦਿਓ, ਪਰ ਨਹੀਂ, ਇਹ ਸਾਡਾ ਕਰਮ ਹੈ ਜਿੱਦਾਂ ਕਹਿੰਦੇ ਨੇ, ਤੇ ਇਹ ਦੋਨੋਂ ਬਰਾਬਰ ਚੱਲਦੇ ਆ। ਤੇ ਬਾਕੀ ਮੈਂ ਸਾਰਿਆਂ ਨੂੰ ਬੜਾ ਇਹਨਾਂ ਦੇ ਵਧਾਈ ਦਿੰਦਾ ਵੀ ਮੇਰੇ ਇੱਕ ਆਵਾਜ਼ ਤੇ ਤੇ ਇਕੱਠੇ ਹੋਏ ਆ ਤੇ ਚਾਰ ਤਰੀਕ ਨੂੰ ਹੁਮ ਹੁਮਾ ਕੇ ਪਹੁੰਚੋ ਤੇ ਰੌਣਕਾਂ ਨੂੰ ਵਧਾਓ। ਤੇ ਬਾਕੀ ਸੂਰੀ ਸਾਹਿਬ, ਤੁਹਾਡਾ ਬੜਾ ਬੜਾ ਸਤਿਕਾਰ ਵਾ, ਬੜਾ ਸੁਣਦੇ ਰਹਿੰਦੇ ਅਸੀਂ ਤੇ ਤੁਹਾਡੇ ਨਾਲ ਜੁਆਇਨ ਹੈ ਇੱਥੇ ਤੇ ਫੇਸਬੁੱਕ ਚੈਨਲ ਤੇ, ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ।
ਸਾਹਿਬ, ਨਿਆਰਾ ਪੰਪ ਦੀ ਜਿਹੜੀ ਗੱਲ ਤੁਸੀਂ ਸ਼ੁਰੂ ਕਰ ਲਈ ਹੈ, ਅ, ਮੇਰਾ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਆਪਣਾ ਬੱਸ ਟਰਾਂਸਪੋਰਟ ਦਾ ਕੰਮ ਹੈ, ਜਾਲਲਾ ਕੁਝ ਬੱਸ ਸਰਵਿਸ ਹੈ। ਤੇ ਜਦੋਂ ਵੀਰ ਉਹਨਾਂ ਨੇ ਪੰਪ ਲਿਆ ਤੇ ਮੈਂ ਤਾਂ ਕਦੀ ਉੱਥੋਂ ਤੇਲ ਪਵਾਇਆ ਨਹੀਂ ਸੀ ਬੱਸਾਂ ਨੇ, ਅਸੀਂ ਤਾਂ ਹੋਰ ਪੰਪ ਤੋਂ ਪਵਾਉਂਦੇ ਸੀ। ਪਰ ਜਦੋਂ ਮੇਰੇ ਡਰਾਈਵਰ ਆ ਕੇ ਦੱਸਦੇ ਆ ਕਿ ਇਹ ਪਹਿਲਾਂ ਡੇਲੀ ਤੇਲ ਸਤਾਈ ਸੌ ਦਾ ਖਾਂਦੀ ਸੀ ਬੱਸ ਤੇ ਅੱਜ ਬਾਈ ਸੌ ਦਾ ਖਾ ਰਹੀ ਹੈ, ਅੱਜ ਤੇਈ ਸੌ ਦਾ ਖਾ ਰਹੀ। ਜੇਕਰ ਜੇਕਰ ਚਾਰ ਸੌ ਦੀ ਡੇਲੀ ਦੀ ਐਵਰੇਜ ਹੈ ਤੇ ਤੀਹ ਦਿਨ ਤੇਲ ਪੈਣਾ ਤੇ ਹਿਸਾਬ ਲਾ ਲਓ ਮਹੀਨੇ ਦਾ ਕਿੰਨਾ ਤੇ ਸਾਲ ਦਾ ਕਿੰਨਾ, ਕਿੱਥੇ ਗੱਲ ਜਾ ਰਹੀ।
ਮਤਲਬ।
ਇਸ ਕਰਕੇ ਪਿਓਰ ਤੇ ਸ਼ੋ ਪੂਰੀ ਕੁਆਂਟੀਟੀ ਪੂਰੀ ਆ। ਸਭ ਤੋਂ ਵੱਡੀ ਗੱਲ ਹੈ ਕਿ ਕੁਆਲਿਟੀ ਤੇ ਕੁਆਂਟੀਟੀ, ਜਦੋਂ ਦੋ ਚੀਜ਼ਾਂ ਪੂਰੀਆਂ ਹੋ ਗਈਆਂ, ਐਵਰੇਜ ਮਿਲਣੀ ਹੈ।
ਵਿਚਾਰ ਵੀ ਸ਼ੁੱਧ ਹੈ, ਤੇਲ ਵੀ ਸ਼ੁੱਧ ਹੈ।
ਦੇਖੋ, ਅਹ ਲੱਖਾਂ ਰੁਪਈਆ ਲਾਣਾ ਔਰ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਬੜੇ ਵੱਡੇ ਜਿਗਰਿਆਂ ਵਾਲੇ ਉਹ ਵੀਰ ਹੁੰਦੇ ਆ ਜਿਹਨਾਂ ਨੂੰ ਪੰਜਾਬ ਦਾ ਤੇ ਆ। ਉਹ ਅਮਰੀਕਾ ਕਿਹੜਾ ਛੱਡ ਕੇ ਆਂਦਾ, ਉੱਥੇ ਟਰਾਲੇ ਚੱਲਦੇ ਬਾਈ ਦੇ ਬੜੇ ਬਿਜ਼ਨਸ ਹੈ, ਪਰ ਅੱਜ ਇੱਥੇ ਆ ਕੇ ਆਪਣੀ ਮਾਂ ਧਰਤੀ ਪੰਜਾਬ ਦੀ ਸੇਵਾ ਕਰ ਰਹੇ ਆ। ਬਹੁਤ ਧੰਨਵਾਦ ਕਰਦੇ।
ਜੀ, ਬਹੁਤ ਸ਼ੁਕਰੀਆ। ਬਾਕੀ ਜਿਹੜੇ ਹੋਰ ਵੀਰ ਉਹਨਾਂ ਦਾ ਵੀ ਆਪਾਂ ਪੁਆਇੰਟ ਆਫ View ਲੈਣਾ, ਭਾਵ ਜਾਣਨੇ ਆ। ਜੀ ਬਾਪੂ ਜੀ।
ਹਾਂਜੀ।
ਜੀ, ਤੁਹਾਡੇ ਵਿਚਾਰ।
ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਪੀਵੀ ਬੱਤੀ ਦਾ। ਜਦੋਂ ਵੀ ਕੋਈ ਬਾਹਰ ਬ- ਵਿਦੇਸ਼ ਵਿੱਚ ਹੀ ਬੈਠਾ ਹੁੰਦਾ, ਉਹਨਾਂ ਨੂੰ ਬੜਾ ਸੋਹਣਾ ਤੁਹਾਡੇ ਮਾਨ ਤਾਣ ਨਾਲ ਦੇਖ ਰਹਿੰਦੇ ਆ ਵੀ ਅਸੀਂ Nawanshahr ਤੋਂ ਪੀਵੀ ਬੱਤੀ ਦੇਖ ਰਹੇ ਆ, ਸਾਡੀ ਜਿਹੜੀ ਲੋਕਲ ਖਬਰਾਂ ਸਾਨੂੰ ਮਿਲ ਜਾਂਦੀਆਂ। ਤੇ ਦੂਜੀ ਗੱਲ ਇਹ ਆ, ਭਾਈ ਜਸਪਾਲ ਸਿੰਘ ਤੇ ਉਹਨਾਂ ਦੇ ਭਰਾ ਜਿਹੜੇ ਇਕਬਾਲ ਸਿੰਘ ਸੀਗੇ, ਇਹ ਅੱਜ ਤੋਂ ਨਹੀਂ, ਕਈ ਪੰਦਰਾਂ ਸਾਲ ਤੋਂ ਟੂਰਨਾਮੈਂਟ ਕਰਾਉਂਦੇ ਆਏ ਆਂਦੇ ਰਹੇ ਆ। ਤੇ ਹੁਣ ਵੀ ਇਹਨਾਂ ਨੇ ਇਹੀ ਉਪਰਾਲਾ ਕੀਤਾ ਵੀ ਜਿਹੜੇ ਨੌਜਵਾਨ ਆ ਇਹ ਖੇਡਾਂ ਵਿੱਚ ਪੈਣ ਤੇ ਨਸ਼ਿਆਂ ਤੋਂ ਰਹਿਤ ਹੋ ਜਾਣ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ। ਤੇ ਦੂਜੀ ਗੱਲ ਇਹ ਆ, ਆਪਾਂ ਜਿਸ ਜਗ੍ਹਾ ਪਰ ਆਪਾਂ ਖੜੇ ਆ,
ਜੀ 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 ਆਓ ਜੀ।
ਇਹ ਜਗ੍ਹਾ ਬਹੁਤ ਇਹਦਾ ਇਤਿਹਾਸਕ ਹੀ ਆ। ਇਸ ਜਗ੍ਹਾ ਦਾ ਉੱਨੀ ਸੌ ਸੈਂਤੀ ਵਿੱਚ ਸੰਤ ਬਾਬਾ ਬਖਤਾਵਰ ਸਿੰਘ ਨੇ ਹਿਵਾ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ।
ਬਾਬਾ ਬਖਤਾਵਰ ਸਿੰਘ ਦੇ ਪਿਤਾ ਜੀ ਸੀਗੇ ਚੰਦਾ ਸਿੰਘ ਹੁਣੀ ਤੇ ਇੱਧਰ ਮੇਰੇ ਨਾਲ ਭਾਈ ਖੇਮ ਸਿੰਘ ਹੁਣੀ ਆ, ਇਹ ਵੀ ਅਮਰੀਕਾ ਨਿਵਾਸੀ ਆ।
ਜੀ,
ਇਹਨਾਂ ਦੇ ਪਿਤਾ ਜੀ ਜਿਹੜੇ ਸੀਗੇ, ਇਹਨਾਂ ਦਾ ਨਾਂ ਸੀ ਸੋਹਣ ਸਿੰਘ। ਸੋਹਣ ਸਿੰਘ ਦੇ ਪਿਤਾ ਜੀ ਸੀਗੇ ਇੰਦਰ ਸਿੰਘ। ਇੰਦਰ ਸਿੰਘ ਦੇ ਪਿਤਾ ਜੀ ਸੀਗੇ ਵਜ਼ੀਰ ਸਿੰਘ।
ਅੱਛਾ ਜੀ।
ਵਜ਼ੀਰ ਸਿੰਘ ਤੇ ਸੰਤ ਬਾਬਾ ਬਖਤਾਵਰ ਸਿੰਘ ਦੇ ਪਿਤਾ ਚੰਦਾ ਸਿੰਘ ਸਕੇ ਭਰਾ ਸੀਗੇ। ਆਹ ਜੱਦੀ ਜਾਇਦਾਦ ਆ, ਚੌਦਾਂ ਕਨਾਲ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਇਹ ਜ਼ਮੀਨ ਹੋਈ ਸੀ।
ਇੱਕੀ ਕਨਾਲ,
ਚੌਦਾਂ ਕਨਾਲ ਆ ਮੇਰੇ ਕੋਲ ਸਾਰੇ ਫਰਦ, ਚੌਦਾਂ ਕਨਾਲ ਪੂਰੀ ਚੌਦਾਂ ਕਨਾਲ ਆ। ਬਾਕੀ ਜਿਹੜੀ ਗੱਲ ਆ, ਇਸ ਜਗ੍ਹਾ ਦਾ ਜਿਹੜੇ ਇਤਿਹਾਸਕ ਸੰਤ ਬਾਬਾ ਬਖਤਾਵਰ ਸਿੰਘ ਹੁਣੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੱਥੇ ਭਲਵਾਨੀ ਕ- ਕਰਾਉਂਦੇ ਰਹੇ ਆ, ਖੇਡਾਂ ਕਰਾਉਂਦੇ ਰਹੇ ਆ, ਜੋਰ ਅਜਮਾਈ ਕਰਾਉਂਦੇ ਰਹੇ ਆ।
ਜੀ।
ਤੇ ਬਾਕੀ ਮੈਂ ਬਹੁਤ ਖੁਸ਼ ਹਾਂ। ਮੈਨੂੰ ਰਾਤ ਜਦੋਂ ਭਾਈ ਜਸਪਾਲ ਸਿੰਘ ਦਾ ਫੋਨ ਆਇਆ ਨਾ ਵੀ ਕੱਲ੍ਹ ਨੂੰ ਪੀਬੀ ਬੱਤੀ ਆ ਰਹੇ ਆ ਤੇ ਤੁਸੀਂ ਵੀ ਆਣਾ, ਮੈਂ ਕਿਹਾ ਮੈਂ ਆਣਾ। ਮੈਂ ਰਾਤ ਸੁੱਤਾ ਨਹੀਂ, ਫਿਰ ਮੈਂ ਫਿਰ ਗਿਣਤੀ ਕੀਤੀ, ਜਿਹੜੇ ਮੇਰੇ ਭਾਈ ਜਸਪਾਲ ਸਿੰਘ ਵਰਗੇ, ਖੇਮ ਸਿੰਘ ਵਰਗੇ ਛਪੰਜਾ ਮੈਂ ਗਿਣੇ ਆ ਜਿਹੜੇ ਅਮਰੀਕਾ ਵਿੱਚ ਵੱਸਦੇ ਆ।
ਅੱਛਾ ਜੀ,
ਇਹਨਾਂ ਦੇ ਬੇਟੇ ਜਾਂ ਜਸਪਾਲ ਸਿੰਘ ਬੇਟੇ ਦਾ ਮੈਨੂੰ ਨਾਂ ਨਹੀਂ, ਉਹਨਾਂ ਦੇ ਬੇਟੇ ਵੱਖਰੇ ਆ। ਸਾਡੀ ਗਿਣਤੀ ਬਹੁਤ ਉੱਥੇ ਅਮਰੀਕਾ 'ਚ ਵੱਧ ਗਈ। ਮੈਂ ਮਹਾਰਾਜ ਤੋਂ ਆਸ ਕਰਦਾ ਕਿ ਸਾਡਾ ਨਵਾਂ ਬੀਰੋਵਾਲ ਅਮਰੀਕਾ ਵਿੱਚ ਵਸੇ, ਅਮਰੀਕਾ 'ਚ ਵਸੇ।
ਅਮਰੀਕਾ 'ਚ ਬਣ ਜਾਵੇ।
ਤੇ ਉਹਨਾਂ ਨੇ ਇਕਬਾਲ ਸਿੰਘ ਨੇ ਬਹੁਤ ਮਨ ਵਿੱਚ ਸੀਗਾ ਵੀ ਇਹ ਡੇਰਾ ਆਬਾਦ ਹੋਵੇ, ਇੱਥੇ ਲੰਗਰ ਪਾਣੀ ਚੱਲੇ। ਸੋ ਉਹਨਾਂ ਦੀ ਸੋਚ ਬਹੁਤ ਵੱਡੀ ਸੀ। ਉਹਨੇ ਬਹੁਤ ਉਪਰਾਲਾ ਕਰਕੇ ਬਾਬੇ ਬਬਲੀ ਨੂੰ ਇੱਥੇ ਲਿਆ ਕੇ ਚੌਵੀ ਘੰਟੇ ਲੰਗਰ ਪਾਣੀ ਚਲਾ ਦਿੱਤਾ। ਤੇ ਬਾਕੀ ਜੋ ਵੀ ਗੱਲਬਾਤ ਹੈਗੀ, ਸਾਡਾ ਇਹ ਜਿਹੜਾ ਪਿੰਡ ਆ, ਇਹ ਇੱਕੋ ਵੀਰ ਸਿੰਘ ਨਾਮ ਸੀਗਾ, ਉਹਦੀ ਇਕੱਲੇ ਦੀ ਔਲਾਦ ਆ। ਸਾਡੀਆਂ ਚਾਰ ਢੇਰੀਆਂ, ਚਾਰ ਮੁੰਡੇ ਸੀ ਉਹਨਾਂ ਦੇ, ਚੌਂ ਮੁੰਡਿਆਂ ਦੀ ਸਾਰੀ ਇਹ ਔਲਾਦ ਆ। ਤੇ ਬਾਕੀ ਮੈਂ ਕਹਿੰਦਾ ਸਾਡੇ ਸ਼ਹੀਦਾਂ ਸਿੰਘਾਂ ਦਾ ਇਸ ਗੁਰੂ ਗ੍ਰੰਥ ਸਾਹਿਬ ਨਗਰ ਖੇੜੇ ਤੇ ਬਹੁਤ ਕਿਰਪਾ ਬਖਸ਼ਿਸ਼ ਸੱਚੇ ਪਾਤਸ਼ਾਹ ਦੀ। ਮੈਂ ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਾ ਦੂੰਗਾ ਜੀ ਫਿਰ ਬੀਰੋਵਾਲ ਅਮਰੀਕਾ 'ਚ।
ਪੂਰਾ ਜੀ ਬਣਿਆ ਪਿਆ, ਪਹਿਲਾਂ ਹੀ ਬਣਿਆ ਜੀ ਉੱਥੇ।
ਅੱਛਾ ਜੀ।
ਸਾਡੇ ਪਿੰਡ ਕਾਫੀ ਕਾਫੀ ਲੋਕ ਬਾਹਰ ਗਏ ਹੋਏ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਜਿਹੜੇ ਅਮਰੀਕਾ ਤੋਂ ਆਏ ਹੁੰਦੇ ਉਹ ਇੰਨੇ ਸ਼ਾਂਤ ਸੁਭਾਅ ਦੇ ਕਿੱਦਾਂ ਹੁੰਦੇ ਆ? ਚਿਹਰਾ ਦਗਦਾ ਹੁੰਦਾ, ਚਿਹਰਾ ਪੂਰਾ ਐਨ ਚਮਕਦਾ ਹੁੰਦਾ, ਪਰ ਸੁਭਾਅ ਬੜਾ ਸ਼ਾਂਤ ਹੁੰਦਾ।
ਉਹ ਜਦੋਂ ਮਾਇਆ ਹੋ ਜਾਂਦੀ ਬੰਦੇ ਦਾ ਸਾਰਾ ਕੁਝ ਖੁਸ਼ ਹੋ ਜਾਂਦਾ।
ਫਿਰ ਫਿਰ ਅਸੀਂ ਜ਼ਿਆਦਾ ਬੋਲਦੇ, ਮਾਇਆ ਤਾਂ ਹੀ ਨਹੀਂ ਸਾਡੇ ਕੋਲ ਆਉਂਦੀ।
ਬੜਾ ਧੰਨਵਾਦੀ ਹਾਂ ਅਸੀਂ। ਮੁੜ ਕੇ ਦੁਬਾਰਾ ਜਿਹੜਾ ਹੈਗਾ ਇਹ ਟੂਰਨਾਮੈਂਟ ਹੁੰਦਾ ਜਾ ਰਿਹਾ ਸਾਡੇ ਪਿੰਡ ਵਿੱਚ।
ਜੀ
ਜੈ ਹਿੰਦ।
ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇਸ ਪਵਿੱਤਰ ਸਥਾਨ ਤੇ ਪੁੱਜੇ ਆ। ਸਾਡੇ ਵੱਡੇ ਭਰਾ ਸੀ ਸਰਦਾਰ ਇਕਬਾਲ ਸਿੰਘ ਵਿਰਕ ਬੀਰੋਵਾਲ ਤੋਂ, ਸਾਡਾ ਤਾਂ ਭਰਾ ਸੀ ਬੜੇ, ਸਾਨੂੰ ਬੜਾ ਉਹਨਾਂ ਦਾ ਬਹੁਤ ਘਾਟ ਮਹਿਸੂਸ ਹੋ ਰਹੀ ਹੈ। ਤੇ ਕੱਲ ਮੈਨੂੰ ਤਾਂ ਅਚਨਚੇਤ ਜਸਪਾਲ ਭਾਈ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਵੀ ਇੱਕ ਪ੍ਰੋ ਟੂਰਨਾਮੈਂਟ ਜਿਹੜਾ ਆਪਾਂ ਕਰਿਆ ਸੀ ਪਹਿਲਾਂ, ਉਹਦਾ ਫਿਰ ਫਾਈਨਲ ਨਹੀਂ ਸੀ ਹੋ ਸਕਿਆ ਉਹ ਪੰਜਾਂ ਟੀਮਾਂ ਦਾ, ਉਹ ਦੁਬਾਰਾ ਚਾਰ ਮਾਰਚ ਨੂੰ ਹੁਣ ਉਹਦਾ ਦਿਨ ਰੱਖਿਆ ਹੈ। ਤੇ ਇਕਬਾਲ ਭਾਜੀ ਆਲਮੋਸਟ ਪਹਿਲਾਂ ਵੀ ਇੱਥੇ ਟੂਰਨਾਮੈਂਟ ਵਗੈਰਾ ਕਰਾਉਂਦੇ ਰਹੇ ਆ ਤੇ ਪਹਿਲਾਂ ਉਹ ਬਹੁਤ ਜ਼ਿਆਦਾ ਖੇਡਾਂ ਨੂੰ ਪ੍ਰਮੋਟ ਕਰਦੇ ਰਹੇ ਆ। ਉਹਨਾਂ ਦਾ ਅਕਾਲ ਚਲਾਣਾ ਬਹੁਤ ਦੁੱਖ ਭਰਿਆ ਹੈਗਾ ਸਾਡੇ ਲਈ, ਤੇ ਬਟ ਫਿਰ ਵੀ ਚਲੋ ਜਸਪਾਲ ਭਾਜੀ ਅਮਰੀਕਾ ਤੋਂ ਆ ਕੇ ਇਹਨਾਂ ਨੇ ਹੁਣ ਉਪਰਾਲਾ ਕੀਤਾ ਹੈ, ਤੇ ਸੋ ਇਹ ਪਹਿਲਾ ਕਬੱਡੀ ਕੱਪ ਉਹਨਾਂ ਦੀ ਯਾਦ 'ਚ ਕਰਵਾਇਆ ਜਾ ਰਿਹਾ।
ਜੀ ਜੀ
ਤੇ ਮੈਂ ਤਾਂ ਇਹੀ ਆਪਣੇ ਇਲਾਕਾ ਨਿਵਾਸੀਆਂ ਨੂੰ, ਹੋਰ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ, ਹੋਰ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਚਾਰ ਤਰੀਕ ਨੂੰ ਹੁੰਮ ਹੁਮਾ ਕੇ ਸਾਰੇ ਪੁੱਜੋ ਤੇ ਟੂਰਨਾਮੈਂਟ ਨੂੰ ਕਾਮਯਾਬ ਬਣਾਓ।
ਜੀ ਜੀ, ਬਹੁਤ ਸ਼ੁਕਰੀਆ।
ਧੰਨਵਾਦ ਸੂਰੀ ਸਾਹਿਬ ਤੁਹਾਡਾ ਬਹੁਤ ਬਹੁਤ।
ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਚਾਹੇ ਕੋਈ ਮਾਈਕ ਅੱਗੇ ਬੋਲ ਰਿਹਾ ਚਾਹੇ ਨਹੀਂ ਬੋਲ ਰਿਹਾ। ਤੁਸੀਂ ਇੱਥੇ ਆਏ ਹੋ, ਤੁਹਾਡਾ ਪਹੁੰਚਣਾ ਹੀ ਬਹੁਤ ਵੱਡਾ ਹੈ, ਕਿਉਂਕਿ ਜਿੰਨੇ ਕਦਮ ਤੁਸੀਂ ਚੱਲ ਕੇ ਆਓ ਸਾਰੇ ਸਿਰ ਮੱਥੇ ਨੇ। ਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਅੱਜ ਬੀਰੋਵਾਲ ਨਗਰ ਦੀ ਧਰਤੀ ਤੇ ਖੜ੍ਹੇ ਹਾਂ, ਬੜੀ ਪਵਿੱਤਰ ਧਰਤੀ ਹੈ ਔਰ ਸਾਡੇ ਭਰਾ ਇਕਬਾਲ ਸਿੰਘ ਜੀ, ਸਵਰਗੀ ਇਕਬਾਲ ਸਿੰਘ ਜੀ ਸਾਡੇ ਬਹੁਤ ਨਜ਼ਦੀਕੀ ਮਿੱਤਰ ਸੀਗੇ।
ਜੀ ਜੀ ਜੀ
ਚਲੋ ਉਹ ਪ੍ਰਮਾਤਮਾ ਨੇ ਉਹਨਾਂ ਨੂੰ ਜਰਾ ਜਲਦੀ ਬੁਲਾਵਾ ਭੇਜਤਾ, ਜਿਹਨੇ ਸਵਾਸਾਂ ਦੀ ਪੂੰਜੀ ਪੂਰੀ ਕੀਤੀ।
ਜੀ
ਅੱਜ ਉਹਨਾਂ ਦੀ ਯਾਦ ਦੇ ਵਿੱਚ ਸਾਡਾ ਭਰਾ ਜਸਪਾਲ ਸਿੰਘ ਜੀ ਅਮਰੀਕਾ ਤੋਂ ਤੇ ਬਛੂਆਂ ਵਾਲੇ ਬਾਬਾ ਜੀ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ, ਨਗਰ ਵਾਸੀਆਂ ਦੇ, ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਸਾਡੀ ਪੁਰਾਣੀ ਖੇਡ ਕਬੱਡੀ ਦੀ ਹੈ ਜਿਹੜੀ, ਉਹਨੂੰ ਉਜਾਗਰ ਕੀਤਾ ਇਹਨਾਂ ਨੇ ਬਹੁਤ ਵਧੀਆ, ਤੇ ਬੜੀ ਖੁਸ਼ੀ ਦੀ ਗੱਲ ਹੈ।
ਜੀ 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 ਜੀ।
ਚਲੋ ਸਾਡੇ ਬੱਚੇ ਜਿਹੜੇ ਆ ਨਸ਼ੇ ਦੀ ਦਲਦਲ 'ਚੋਂ ਇੱਧਰਲੇ ਪਾਸੇ ਧਿਆਨ ਪਾਊਗਾ। ਚਲੋ ਇਹ ਐਨ ਆਰ I ਭਰਾਵਾਂ ਦਾ ਬੜਾ ਸਹਿਯੋਗ ਹੈ, ਧੰਨਵਾਦੀ ਇਹਨਾਂ ਦੇ।
ਔਰ ਭਰਾਵਾਂ ਦਾ ਪਿਆਰ ਵੀ ਇਹ ਤੋਂ ਨਜ਼ਰ ਆਉਂਦਾ ਨਾ ਜੀ, ਕਿ ਅੱਜ ਜਹਾਨ ਤੇ ਵੀ ਨਹੀਂ ਆ ਤਾਂ ਉਹਨਾਂ ਦੀ ਯਾਦ 'ਚ ਮੇਲਾ ਕਰਾ ਰਹੇ ਆ, ਇਹ ਵੀ ਮਤਲਬ ਭਰਾਵਾਂ ਦੇ ਪਿਆਰ ਨੂੰ ਦਰਸਾਉਂਦੀ ਹੈ ਗੱਲ।
ਭਰਾਵਾਂ ਦਾ ਪਿਆਰ ਬਹੁਤ ਜ਼ਿਆਦਾ ਜੀ। ਦੇਖੋ ਜੀ, ਦੇਖੋ ਜੀ, ਅਸੀਂ ਇਕਬਾਲ ਸਿੰਘ ਦੀ ਜੋ ਗੱਲ ਕਰਦੇ ਆ, ਸਾਡੇ ਅੱਖਾਂ 'ਚ ਪਾਣੀ ਭਰਿਆ ਦਾ ਕਿ ਸਾਡਾ।
ਮੈਂ ਉਹ ਅੱਗੇ ਮਹਿਸੂਸ ਕੀਤਾ ਕਿਉਂਕਿ ਜਸਪਾਲ ਭਾਈ ਨੇ ਨਾ ਮੈਨੂੰ ਗੱਲ ਕਹੀ ਜਿਹੜੀ ਮੇਰੇ ਦਿਲ ਨੂੰ ਬਹੁਤ ਟੱਚ ਕੀਤੀ। ਕਹਿੰਦੇ ਭਾਵੇਂ ਮੇਰਾ ਨਾਮ ਨਾ ਲਈਓ, ਮੇਰੇ ਭਰਾ ਦਾ ਨਾਮ ਜ਼ਰੂਰ ਲੈਣਾ। ਉਹਨਾਂ ਦੀ ਯਾਦ 'ਚ ਹੈ ਤਾਂ ਉਹ ਮਨ ਨੂੰ ਭਾਵੁਕ ਕਰ ਦਿੰਦੀ ਹੈ ਗੱਲ ਕਿ ਭਰਾ ਅੱਜ ਜਹਾਨ ਤੇ ਨਹੀਂ ਵੀ ਹੈ, ਫਿਰ ਵੀ ਇੰਨਾ ਪਿਆਰ, ਇੰਨਾ ਸਨੇਹ।
ਦੇਖੋ ਜੀ, ਉਹ ਸਾਡਾ ਖਾਸ ਕਰਕੇ ਮੇਰਾ ਤੇ ਸਾਡੇ ਸਰਪੰਚ ਜੀ ਚਲੇ ਗਏ, ਤਿੰਨਾਂ ਦਾ ਇੰਨਾ ਪਿਆਰ ਦਾ ਸਾਡਾ, ਅਸੀਂ ਲਗਭਗ ਇੱਕ ਵਾਰ ਇਕੱਠੇ ਜ਼ਰੂਰ ਹੁੰਦੇ ਸੀ, ਇੱਕ ਵਾਰ ਜ਼ਰੂਰ ਇਕੱਠੇ ਹੁੰਦੇ ਸੀਗੇ ਤੇ ਇੰਨਾ ਮਿੱਤਰਚਾਰਾ ਦਾ ਜਿਹੜੇ ਅੱਖਾਂ ਭਰਿਆ ਨੇ ਉਸ ਬੰਦੇ ਦੀ ਗੱਲ ਕਰਨ ਦੇ ਨਾਲ ਸਾਡਾ ਮਨ ਭਰਿਆ ਦਾ। ਉਹ ਇੱਦਾਂ ਦਾ ਦੇਵਤਾ ਇਨਸਾਨ ਤਾ,
ਆ ਮੈਂ ਤੁਹਾਡੀ ਅੱਖਾਂ 'ਚ ਹੁਣ ਵੀ ਮੋਇਸਚਰ ਦੇਖ ਰਿਹਾ, ਅੱਖਾਂ ਗਿੱਲੀਆਂ ਹੋ ਗਈਆਂ ਤੁਹਾਡੀ।
ਬਹੁਤ ਦੇਵਤਾ ਇਨਸਾਨ ਤਾ ਔਰ ਸਾਡਾ ਇੰਨਾ ਮਿੱਤਰਤਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿੱਤਰਤਾ। ਪਰ ਪਤਾ ਨਹੀਂ ਰੱਬ ਨੂੰ ਕਿਆ ਮਨਜ਼ੂਰ ਸੀਗਾ ਕਿ ਸਾਡੇ ਚੋਂ ਲੈ ਗਿਆ ਉਹ। ਇਹ ਇਹ ਪਿੰਡ ਦੇ ਬੰਦਿਆਂ ਲਈ ਵੀ ਪਵਿੱਤਰਤਾ ਬਹੁਤ, ਪਿੰਡ ਦੇ ਬੰਦੇ ਵੀ ਤਾਂ ਬਹੁਤ ਅੱਜ ਤੱਕ ਮਾਣ ਕਰਦੇ ਤੇ ਬਹੁਤ ਜ਼ਿਆਦਾ ਕਰਦੇ ਤੇ ਉਸ ਬੰਦਾ ਬਹੁਤ ਮਾਣ। ਸਾਡਾ ਕਾਲਜ ਖੋਲ੍ਹਿਆ ਜੀ, ਜਾਲੇ ਕਾਲਜ ਖੋਲ੍ਹਿਆ, ਉਹਦਾ ਬਹੁਤ ਬੜਾ ਯੋਗਦਾਨ ਸੀਗਾ। ਰਾਤ ਭਰ ਦਿਨ ਉਹਨੇ ਕੀਤੀ। ਜਿੱਦਣ ਉਹਦਾ ਐਕਸੀਡੈਂਟ ਵੀ ਹੋਇਆ, ਪਹਿਲਾਂ ਉਹਦਾ ਐਕਸੀਡੈਂਟ ਹੋ ਗਿਆ ਤਾਂ ਹੁਸ਼ਿਆਰਪੁਰ ਆਉਂਦਿਆਂ ਨੂੰ, ਅਸੀਂ ਮੈਰਿਜ ਜਾਂਦੇ ਤੇ ਉੱਧਰ ਵੀ ਉਹਦੀ ਗੱਡੀ 'ਚੋਂ ਕਾਲਜ ਦੇ ਪਰਚੇ ਪਏ ਤੇ ਪਰਚਿਆਂ ਦੇ ਤੇ ਸਾਨੂੰ ਪਤਾ ਲੱਗਾ ਕਿਉਂਕਿ ਉਹਦੇ ਵਿੱਚ ਮੇਰਾ ਨੰਬਰ ਸੀਗਾ। ਉਹਨਾਂ ਨੇ ਕਿਹਾ ਵੀ ਇਕਬਾਲ ਸਿੰਘ ਦਾ ਨੰਬਰ ਸੀਗਾ, ਪਰਚੇ ਗੱਡੀ ਦੇ ਵਿੱਚ ਵੰਡਦਾ ਜਾਂਦਾ ਸੀ। ਵਿਆਹ ਨੂੰ ਵੀ ਗਿਆ ਤਾਂ ਬੜਾ ਯੋਗਦਾਨ ਸੀਗਾ ਹਰੇਕ ਜਗ੍ਹਾ 'ਚ ਉਹਦਾ। ਆਪਾਂ ਉਹਦਾ ਜਿਹੜਾ ਉਹਦੀ ਯਾਦ ਨੂੰ ਭੁਲਾ ਨਹੀਂ ਸਕਦੇ। ਅੱਜ ਉਹਦੀ ਯਾਦ 'ਚ ਇਹ ਹੋ ਰਿਹਾ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ।
ਹੋਰ ਜੀ ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਇਆ ਤੇ ਮੇਰੇ ਭਰਾ ਨੂੰ ਜਿਹੜਾ ਇਸ ਸੰਸਾਰ ਦੇ ਵਿੱਚ ਨਹੀਂ ਹੈਗਾ, ਕੁਛ ਅਸੀਂ ਚਾਰ ਭਰਾ ਸੀਗੇ ਹੈਗੇ ਆ ਤੇ ਤਿੰਨ ਹੈਗੇ ਆ, ਅਸੀਂ ਕਦੇ ਆਪਣੇ ਭਰਾ ਨੂੰ ਐਦਾਂ ਨਹੀਂ ਵੀ ਜਿੱਦਾਂ ਕਹਿੰਦੇ ਡੱਖਾ ਦੋਹਰਾ ਕਰਨਾ, ਤੇਤੀ ਸਾਲ ਰੱਖਿਆ, ਜਿੱਦਾਂ ਪੁੱਤਾਂ ਨਾਲੋਂ ਹੀ ਵੱਧ ਕੇ ਰੱਖਿਆ। ਉਹ ਸਾਡਾ ਭਰਾ ਜਾਣੀ ਕਿ ਇੱਦਾਂ ਸੀਗੇ, ਅਸੀਂ ਕਿਸੇ ਵੀ ਤਿੰਨਾਂ ਭਰਾਵਾਂ ਨੇ ਕਦੇ ਉਹਨੂੰ ਕੁਛ ਨਹੀਂ, ਜੇ ਸੁੱਤਾ ਪਿਆ ਤਾਂ ਸੁੱਤਾ ਰਹੇ, ਕਦੇ ਨਹੀਂ ਕਹਿਣਾ ਸੁੱਤਾ ਪਿਆ ਪਿਆ ਰਹਿਣ ਦਿਓ। ਜਾਣੀ ਕਿ ਬਹੁਤ ਹੀ ਕੁਦਰਤੀ, ਇਹ ਨਹੀਂ ਹੈਗਾ ਭਈ ਮੈਂ ਕੋਈ ਵਡਿਆਈ ਕਰਦਾ ਉਸ ਵਿੱਚ, ਸਾਡਾ ਕੁਦਰਤੀ ਪਰਮਾਤਮਾ ਵੱਲ ਤੇ ਹੀ ਆ। ਬਹੁਤ ਉਹ ਪਰਮਾਤਮਾ ਦੀ ਮਿਹਰ ਆ ਸਾਡੇ ਘਰ ਦੇ ਉੱਤੇ, ਜੋ ਇੱਕ ਨੇ ਕਹਿ ਦੇਣਾ ਉਹੀ ਮੰਨ ਲੈਣੀ। ਹਾਲਾਂਕਿ ਕਹਿਣਾ ਹੁਕਮ ਕਰਨਾ ਸੀ ਜਦੇ ਮੰਨਦੇ ਤੇ ਭਾਜੀ ਆਹ ਸਾਨੂੰ ਚਾਹੀਦਾ, ਭਾਜੀ ਆਹ ਚਾਹੀਦਾ। ਅਸੀਂ ਉਸ ਟਾਈਮ ਇਹ ਬਹੁਤ ਲੋਕ ਸੇਵਾ ਦੇ ਵਿੱਚ ਬਹੁਤ ਸੀਗਾ, ਜਾਣੀ ਕਿ ਆਪਣੇ ਵੱਲ ਤੇ ਸਾਡੇ ਵੱਲ ਤੇ ਕੋਈ ਕਮੀ ਹੈ ਨਾ, ਬਾਕੀ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ ਤੇ ਉਹ ਤਾਂ ਉਹਦੇ ਮੂਹਰੇ ਜ਼ੋਰ ਕੋਈ ਨਹੀਂ ਹੈਗਾ।
ਮਤਲਬ ਲੋਕ ਸੇਵਾ 'ਚ ਲੱਗੇ ਸੀ, ਜਿਵੇਂ ਭਾਜੀ ਨੇ ਦੱਸਿਆ।
ਜਿੰਨਾ ਚਿਰ ਜੀਆ ਬੜੇ ਸ਼ਾਨ ਨਾਲ ਜੀਆ, ਪਰਿਵਾਰ ਨੂੰ ਬੜਾ ਇਕੱਠਾ ਰੱਖਿਆ, ਉਹਦੇ ਕਰਕੇ ਸਾਰਾ ਕੁਛ ਇਹ ਜੋ ਐਸੀ ਵੀ ਉਹਦੀ ਬਦੌਲਤ ਆ, ਜੋ ਪਰਿਵਾਰ ਵੀ ਆ ਸਾਰਾ ਕੁਛ ਉਹਦੀ ਬਦੌਲਤ ਤੇ ਚੱਲ ਰਿਹਾ।
ਵੱਡੀ ਗੱਲ ਤਾਂ ਇਹੀ ਹੈ, ਵੱਡੀ ਗੱਲ ਇਹੀ ਹੈ ਜੀ।
ਤੇ ਬਾਕੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਵੀ ਮੈਂ ਨਿਆਰਾ ਪੰਪ ਖੋਲ੍ਹਿਆ Nawanshahr, ਜ਼ਰੂਰ ਪਹੁੰਚੋ ਤੁਸੀਂ।
ਜੀ
ਜਿੱਦਾਂ ਭਲਵਾਨ ਜੀ ਨੇ ਦੱਸਿਆ ਉਹਦੀ ਐਵਰੇਜ ਕੱਢ ਕੇ ਦੇਖਿਓ ਤੇ ਸਰਵਿਸ ਵੀ ਨਿਆਰੀ ਹੋਊਗੀ, ਤੁਹਾਨੂੰ ਇੱਦਾਂ ਨਹੀਂ ਲੱਗੂਗਾ ਭਈ ਭਈ ਯਾਰ ਬੌਸ।
ਜੀ। ਤਾਂ ਹੁਣ ਤੁਸੀਂ ਫੇਮਸ ਹੋਏ ਨਾ, ਹੁਣ ਬਹੁਤੇ ਨੇ ਉੱਥੇ ਕਹਿਣਾ ਫੋਟੋ ਵੀ ਖਿਚਾ ਕੇ ਜਾਣੀ।
ਮੈਂ ਕਿਹਾ ਜ਼ਰੂਰ ਜੀ, ਪਰ ਤੁਸੀਂ ਵੀ ਜਦੋਂ ਤੁਸੀਂ ਆਨੇ ਆ ਤਾਂ ਤੁਹਾਨੂੰ ਜ਼ਰੂਰ ਡਿਸਕਾਊਂਟ ਮਿਲਿਆ ਕਰੂਗਾ, ਇੱਦਾਂ ਨਹੀਂ ਹੈਗਾ, ਉਹ ਤਾਂ ਚਲੋ ਮਜ਼ਾਕ 'ਚ ਬਣ ਗਿਆ ਕੁਛ ਵੀ।
ਜ਼ਰੂਰ ਜ਼ਰੂਰ ਮਿਲ ਕੇ ਜਾ। ਚਲੋ ਉਹ ਤਾਂ ਉਹ ਤਾਂ ਪਿਆਰ ਭਾਵਨਾ ਹੈ ਜੀ ਕਿ ਆਪਾਂ ਮਿਲ ਲਈਏ, ਇਹੀ ਪਿਆਰ।
ਜ਼ਰੂਰ
ਇੱਕ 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 ਆਪਾਂ ਕਹਿਣਾ ਵੀ ਜਿੱਦਾਂ ਹੁਣ ਐਨ ਆਰ I ਵੀਰ ਹੈ ਨਾ, ਇੱਥੇ ਆ ਕੇ ਕੰਮ ਕਰ ਰਹੇ, ਬਿਜ਼ਨਸ ਖੋਲ੍ਹ ਰਹੇ ਆ, ਤੇ ਸਾਡਾ ਵੀ ਫਰਜ਼ ਬਣਦਾ ਇਹਨਾਂ ਦਾ ਸਾਥ ਦਈਏ, ਹਨਾ।
ਹਾਂਜੀ।
ਜਿੱਦਾਂ ਇਹਨਾਂ ਦਾ ਨਿਆਰਾ ਪੰਪ ਆ ਤੇ ਇੱਕ ਰਾਹੋਂ ਦੇ ਵਿੱਚ ਵੀ ਆਪਣਾ ਪਿੰਡ ਸਵੀਟ ਸ਼ਾਪ ਇੰਗਲੈਂਡ ਤੋਂ ਬੰਦੇ ਨੇ ਆ ਖੋਲ੍ਹੀ ਆ।
ਹਾਂਜੀ,
ਜੇ ਸਾਡੇ ਐਨ ਆਰ I ਵੀਰ ਇੱਥੇ ਆ ਕੇ ਕੰਮ ਖੋਲ੍ਹਦੇ, ਸਾਨੂੰ ਰੁਜ਼ਗਾਰ ਮਿਲਦਾ ਤੇ ਸਾਡਾ ਵੀ ਫਰਜ਼ ਬਣਦਾ ਆਪਾਂ ਇਹਨਾਂ ਦਾ ਸਾਥ ਦਈਏ।
ਤੇ ਤੇਲੂ ਭੱਟੀ ਨੇ ਕਦੋਂ ਖੋਲਣੀ ਹੱਟੀ?
ਮੇਰੀ ਹੱਟੀ ਜੀ ਹੁਣ ਤਾਂ ਆਪਣੀ ਹੱਟੀ।
ਨਹੀਂ, ਦੇਖੋ ਪਤਾ ਕੀ ਗੱਲ ਹੈ, ਆਪਾਂ ਨੂੰ ਇਹ ਵੀ ਕਹਿਣ ਦੀ ਲੋੜ ਨਹੀਂ ਕਿ ਇਹਨਾਂ ਨੂੰ ਕਾਮਯਾਬ ਕਰੋ, ਇਹ ਤਾਂ ਪਹਿਲੇ ਹੀ ਕਾਮਯਾਬ ਹੈ, ਤੇ ਇਹਨਾਂ ਨੇ ਤਾਂ ਬਾਕੀਆਂ ਦੇ ਬੱਚਿਆਂ ਨੂੰ ਕਾਮਯਾਬ ਕਰਨਾ।
ਬਿਲਕੁਲ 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 ਬਿਲਕੁਲ।
ਪਰ ਵੱਡੀ ਗੱਲ ਇਹ ਹੈ ਕਿ ਜਦ ਤੁਸੀਂ ਜਾਓਗੇ, ਉਹਦੀ ਸ਼ੁੱਧਤਾ ਦੇਖੋਗੇ, ਉਹਦਾ ਰਿਜ਼ਲਟ ਦੇਖੋਗੇ, ਆਪ ਹੀ ਬਾਰ-ਬਾਰ ਜਾਓਗੇ।
ਆਪੇ ਵਾਰ ਵਾਰ ਵਾਰ।
ਤੁਸੀਂ ਇੱਕ ਚਾਂਸ ਦਿਓ, ਇੱਕ ਵਾਰੀ ਆਓ, ਤੇਲ ਪਾਓ, ਅਸੀਂ ਸੈਟੀਸਫਾਈਡ ਹੈ। ਮੈਂ ਇਹ ਕੋਲ ਖੜੇ ਇਸ ਕਰਕੇ ਨਹੀਂ ਕਹਿ ਰਿਹਾ, ਮੈਂ ਉਹਨੂੰ ਗਿਆ ਪਰਖਿਆ ਤਾਂ ਇਹ ਗੱਲ ਕਰ ਰਿਹਾ। ਤੁਸੀਂ ਆਓਗੇ, ਤੇਲ ਪਾਓਗੇ, ਤੁਸੀਂ ਆਪੇ ਸੈਟੀਸਫਾਈ ਹੋਵੋਗੇ, ਆਪ ਹੀ ਬਾਕੀ ਨੂੰ ਕਹੋਗੇ ਜਾਓ।
ਆ ਤੁਹਾਨੂੰ ਦੱਸਿਆ ਹੀ ਆ, ਜਾੜਲਾ ਕੋਚ ਬੱਸ ਹੁਣ ਸਾਡੇ ਕੋਲ ਦੋ ਕੁ ਹਫ਼ਤੇ ਚੱਲ ਰਹੀ ਆ। ਪਹਿਲਾਂ ਉਹ ਕਹਿੰਦਾ ਵੀ ਪੱਚੀ ਛੱਬੀ ਸੌ ਦਾ ਮੇਰਾ ਤੇਲ ਜੋ ਵੀ ਦੱਸਦਾ ਸਤਾਈ ਸੌ ਦਾ ਲੱਗਦਾ ਤਾ, ਤੇ ਹੁਣ ਬਾਈ ਸੌ ਤੇਈ ਸੌ ਦੇ ਪੰਜ ਸੌ ਬਚਣ ਲੱਗ ਪਿਆ।
ਸਤਾਈ ਸੌ ਕਹਿ ਕੇ ਗਏ, ਰੋਜ਼ ਦਾ ਪੰਜ ਸੌ ਬਚਣ ਲੱਗ ਪਿਆ,
ਤੇ ਤੁਸੀਂ ਉਹਨੂੰ ਡਿਵਾਈਡ ਕਰ ਲਓ ਤੀਆਂ ਦੇ ਨਾਲ ਕਿੰਨੀ ਐਵ ਬਸ ਹਰ ਬੱਸ।
ਪੰਦਰਾਂ ਹਜ਼ਾਰ ਹੋ ਗਿਆ ਹਰ ਹਰ ਬੱਸ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ, ਸੋ ਆਈ ਆ।
ਨਹੀਂ ਨਹੀਂ, ਉਹ ਤਾਂ ਭਾਜੀ ਦੇ ਮੂੰਹ ਤੇ ਤਾਰੀਫ ਕਿਹਾ। ਮੈਂ ਪਰਸੋਂ ਕੁਦਰਤੀ ਪੰਪ ਤੇ ਗਿਆ ਤੇ ਭਾਜੀ ਨਾ ਹਵਾ ਭਰਨ ਲੱਗਿਆ ਸੀ ਗੱਡੀ ਦੇ। ਮੇਰੇ ਨਾਲ ਮੇਰੇ ਇੱਕ ਫਰੈਂਡ ਸੀਗੇ, ਉਹ ਕਹਿੰਦੇ ਯਾਰ ਵੀ ਇਹ ਭਾਜੀ ਵੀ ਯਾਰ ਇਹ ਮਾਲਕ ਹੈ ਹਵਾ। ਮੈਂ ਕਿਹਾ ਭਰਾ, ਇਹਨਾਂ ਨੇ ਮਾਰਾਂ ਖਾਧੀਆਂ ਅਮਰੀਕਾ ਜਾ ਕੇ, ਆਪ ਕੰਮ ਕੀਤੇ ਇਹਨਾਂ ਨੇ, ਹੱਥੀਂ ਕੰਮ ਕਰਨ ਵਾਲੇ, ਕਿਰਤ ਕਰਨ ਵਾਲੇ ਬੰਦੇ ਆ, ਤੇ ਕਾਮਯਾਬੀ ਵੀ ਤਾਂ ਹੀ ਮਿਲੀ ਹੈ।
ਦੇਖੋ, ਕੰਮ ਦੇ ਨਾਲ ਜਿਹੜਾ ਤੁਸੀਂ ਕਿਰਤ ਸ਼ਬਦ ਵਰਤਿਆ ਨਾ, ਉਹ ਕਰ ਰਹੇ ਆ।
ਹਾਂ
ਕਿਰਤ ਦਾ ਮਤਲਬ ਇਹੀ ਹੈ।
ਬਿਲਕੁਲ, ਤਾਂ ਕਰਕੇ ਸਾਨੂੰ ਤਾਂ ਬੜੀ ਖੁਸ਼ੀ ਵਾਲੀ ਗੱਲ ਆ ਵੀ ਜਸਪਾਲ ਭਾਜੀ ਦੁਬਾਰਾ ਹੁਣ ਇੱਥੇ ਆ ਕੇ ਇਹਨਾਂ ਨੇ ਦੁਬਾਰਾ ਫਿਰ ਉਹਨੂੰ ਘਰ ਵਾਪਸੀ।
ਚਲੋ ਘਰ ਵਾਪਸੀ ਹੋ ਗਈ ਜਿਵੇਂ ਲੀਡਰਾਂ ਦੀ ਹੁੰਦੀ ਹੈ।
ਹਾਂ ਹਾਂ, ਬਿਲਕੁਲ ਘਰ ਵਾਪਸੀ, ਬਿਲਕੁਲ ਇਦਾਂ ਹੀ ਆ।
ਚਲੋ ਬਹੁਤ ਸ਼ੁਕਰੀਆ ਜੀ।
ਨਿਆਰਾ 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 ਸਾਡਾ ਪੰਪ ਹੈ ਨਿਆਰਾ, ਇੱਕ ਵਾਰ ਤੇਲ ਤੂੰ ਪਵਾ ਤੈਨੂੰ ਆ ਜਾਏਗਾ ਨਜ਼ਾਰਾ। ਭਾਵੇਂ ਮਿੱਤਰਾ ਤੂੰ ਘੁੰਮ ਆਈ ਹਿੰਦੁਸਤਾਨ ਸਾਰਾ, ਨਿਆਰਾ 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 ਸਾਡਾ ਪੰਪ ਹੈ ਨਿਆਰਾ।
ਫਿਰ ਕਿਤੇ ਤੇਲ ਪਾਉਣ ਹੋਰ ਨਹੀਂ ਜਾਏਗਾ ਦੁਬਾਰਾ, ਹੈਂ, ਇੱਥੇ ਆਏਗਾ ਬਾਰ-ਬਾਰ। ਚਲੋ ਬਹੁਤ ਸ਼ੁਕਰੀਆ।
ਜੀ। ਸਾਡੇ ਲਈ ਸਾਰੇ ਸਤਿਕਾਰਯੋਗ ਨੇ ਔਰ ਪਿੰਡ ਬੀਰੋਵਾਲ ਜਾੜਲੇ ਦਾ ਏਕਾ ਦੇਖ ਕੇ ਬਹੁਤ ਚੰਗਾ ਲੱਗਿਆ। ਤੁਹਾਨੂੰ ਦਰਸ਼ਕਾਂ ਨੂੰ ਇਹੀ ਬੇਨਤੀ ਹੈ, ਪਰਿਵਾਰਕ ਮੈਂਬਰਾਂ ਨੂੰ, ਕਿ ਚਾਰ ਤਰੀਕ ਨੂੰ ਤੁਸੀਂ ਹੁੰਬ ਹਮਾ ਕੇ ਪਹੁੰਚਣਾ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਆ, ਇਹਨਾਂ ਦਾ ਸਹਿਯੋਗ ਕਰਨਾ। ਟੈਂਟ ਲੱਗਿਆ ਹੋਣਾ, ਤੁਸੀਂ ਆ ਕੇ ਰੌਣਕ ਵਧਾਉਣੀ ਹੈ, ਟੂਰਨਾਮੈਂਟ ਦੀ ਸ਼ਾਨ ਵਧਾਉਣੀ ਹੈ, ਕਿਉਂਕਿ ਤੁਹਾਡੇ ਬਿਨਾਂ ਸਵਾਦ ਨਹੀਂ ਆਉਣਾ। ਤੁਹਾਡੇ ਇੰਤਜ਼ਾਰ ਵਿੱਚ ਸਾਰੇ ਪਲਕਾਂ ਵਿਛਾ ਕੇ ਖੜੇ ਰਹਿਣਗੇ, ਤੁਹਾਡਾ ਸਵਾਗਤ ਕਰਨ ਕਰਨ ਵਿੱਚ ਖੜੇ ਰਹਿਣਗੇ, ਇੰਤਜ਼ਾਰ ਕਰਨਗੇ ਤੁਹਾਡਾ। ਤੁਹਾਡੇ ਬਿਨਾਂ ਸਵਾਦ ਨਹੀਂ ਆਉਣਾ। ਤੁਸੀਂ ਜ਼ਰੂਰ ਪਹੁੰਚਣਾ ਚਾਰ ਤਰੀਕ ਨੂੰ ਪਿੰਡ ਬੀਰੋਵਾਲ ਵਿਖੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr. ਛੋਟੇ ਵੀ dinesh suri, camera person ਜੀ ਨੂੰ ਇਜਾਜ਼ਤ ਦਿਓ ਜੀ, ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।